ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਸ਼ੇਅਰ ਨਾਲ ਸ਼ੁਰੂਆਤ ਕਰਦੇ ਹਾਂ, ਛੋਟੀ ਜਿਹੀ ਗੱਲ ਹੈ। ਕਹਿੰਦੇ ਕੁਝ ਕਹਿ ਗਏ, ਕੁਝ ਕਹਿ ਗਏ ਬੋਲ ਕੇ ਦੱਸ ਗਏ, ਕੁਝ ਵਿਚਾਰੇ ਸਹਿ ਗਏ ਤੇ ਕੁਝ ਕਹਤੇ ਕਹਤੇ ਰਹਿ ਗਏ। ਮੈਂ ਸਹੀ ਤੇ ਤੂੰ ਗਲਤ, ਮੈਂ ਸਹੀ ਤੇ ਤੂੰ ਗਲਤ, ਇਸ ਖੇਲ ਮੇਂ ਨਾ ਜਾਣੇ ਕਿਤਨੇ ਰਿਸ਼ਤੇ ਢਹਿ ਗਏ। ਗੱਲ ਸਿਰਫ, ਖੇਲ ਸਿਰਫ ਸਹੀ ਤੇ ਗਲਤ ਦਾ ਹੀ ਆ, ਖੇਲ ਸਿਰਫ ਕਹਿਣ ਤੇ ਸੁਣਨ ਦਾ ਹੀ ਆ, ਖੇਲ ਸਿਰਫ ਕਿਸੇ ਚੀਜ਼ ਨੂੰ ਸਮਝਣ ਦਾ ਹੀ ਆ, ਜੇ ਸਮਝਿਆ ਜਾਵੇ ਤਾਂ। ਪਰ ਗੱਲ ਇਹ ਆ ਕਿ ਅਸੀਂ ਸਮਝਣ ਤੋਂ ਬਿਨਾਂ ਹੀ ਕਈ ਵਾਰੀ ਸਾਨੂੰ ਸਿਰਫ ਦੁਨੀਆਦਾਰੀ ਦੇ ਵਿੱਚ ਆਪਣਾ ਨਾਂ ਕਰਨਾ ਹੈ, ਆਪਣੀ ਗੱਲ ਕਰਨੀ ਹੈ। ਗੱਲ ਦਾ ਭਾਵੇਂ ਸੁਆਹ ਹੋਵੇ, ਭਾਵੇਂ ਸਿਰ ਹੋਵੇ, ਭਾਵੇਂ ਪੈਰ ਹੋਣ ਨਾ ਹੋਣ, ਬਸ ਸਿਰ ਹੋਵੇ, ਬਸ ਦਿਖਣੀ ਚਾਹੀਦੀ ਆ ਗੱਲ ਹੈ, ਤੇ ਥੱਲੇ ਪੈਰ ਕਿਤੇ ਲੱਗੇ ਆ ਕਿ ਨਹੀਂ, ਇਹਦਾ ਕੋਈ ਲੈਣਾ ਦੇਣਾ ਨਹੀਂ। ਯਾਨੀ ਕਿ ਆਪਾਂ ਜਦੋਂ ਮੈਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ, ਇੱਕ ਪਰਸਨਲੀ ਗੱਲ ਤੁਹਾਡੇ ਨਾਲ ਅੱਜ ਡਿਸਕਸ਼ਨ ਕਰਦੇ ਹਾਂ, ਤਾਂ ਕਰੋਨਾ ਸੀ ਉਦੋਂ। ਅਸਲ 'ਚ ਕੀ ਹੋਇਆ, ਮੇਰੇ ਟੀ ਵੀ 'ਤੇ ਪ੍ਰੋਗਰਾਮ ਆਉਂਦੇ ਹੁੰਦੇ ਸੀ ਦੋ ਹਜ਼ਾਰ ਸਤਾਰਾਂ 'ਚ, ਤੇ ਉਹ ਕਰੋਨਾ ਆ ਗਿਆ ਜਦੋਂ ਉੱਨੀ ਵੀਹ 'ਚ, ਉੱਨੀ ਦੇ ਐਂਡ 'ਚ, ਪਤਾ ਨਹੀਂ ਵੀਹ 'ਚ ਹਨਾ, ਉਦੋਂ ਕੁ ਤਾਂ ਟੀ ਵੀ 'ਤੇ ਪ੍ਰੋਗਰਾਮ ਬੰਦ ਹੋ ਗਏ, ਜਾਣਾ ਆਉਣਾ ਹੀ ਬੰਦ ਹੋ ਗਿਆ। ਤਾਂ ਚਲੋ ਬਹੁਤ ਜਣਿਆਂ ਦਾ ਵਿੱਚ ਮੈਸੇਜ ਆਇਆ ਕਰੇ ਕਿ ਮੈਡਮ ਤੁਹਾਡਾ ਪ੍ਰੋਗਰਾਮ ਨਹੀਂ ਆਉਂਦਾ, ਅਸੀਂ ਸੁਣਦੇ ਸੀ ਸੁਣਦੇ। ਚਲੋ ਛੋਟੀ ਜਿਹੀ ਸ਼ੁਰੂਆਤ ਕਰ ਦਿੱਤੀ ਅਸੀਂ ਉਹਨਾਂ ਦੇ ਲਈ ਕਿ ਚਲੋ ਤੁਹਾਨੂੰ ਫੋਨ 'ਤੇ ਪਾ ਦਿਆ ਕਰਾਂਗੇ, ਹੈ ਵੀ ਵਿਹਲੇ ਹੁੰਦੇ ਸੀ ਉਦੋਂ ਘਰ, ਤੇ ਚਲੋ ਆਪਣਾ ਪ੍ਰੋਗਰਾਮ ਪਾਉਣਾ ਸ਼ੁਰੂ ਕਰਤਾ। ਜੇ ਨਾਮ ਹੀ ਕਰਨਾ ਹੁੰਦਾ, ਜੇ ਜੇ ਸਿਰਫ ਤੇ ਸਿਰਫ, ਦੇਖੋ ਆਪਾਂ ਮੁੱਕਰਦੇ ਨਹੀਂ, ਆਪਾਂ ਕੰਮ ਕਰਦੇ ਹਾਂ, ਆਪਾਂ ਕੰਮ ਕਰਦੇ ਹਾਂ, ਸਾਡਾ ਕਰਮ ਹੈ, ਆਪਾਂ ਬਿਜ਼ਨਸ ਨਹੀਂ ਕਰਦੇ। ਬਿਜ਼ਨਸ ਤੇ ਵਪਾਰ ਦੇ ਵਿੱਚ ਤੁਸੀਂ ਦੋ ਚਾਰ ਜਣਿਆਂ ਨੂੰ ਰੱਖ ਕੇ ਉਹਨੂੰ ਗੱਲਬਾਤ ਕਰਦੇ ਆ, ਉਹ ਤੁਹਾਡੀ ਗੱਲ ਨਹੀਂ ਕਰਦੇ, ਉਹ ਤੁਹਾਡੇ ਕੰਮ ਦੀ ਗੱਲ ਕਰਦੇ ਆ, ਤੇ ਤੁਸੀਂ ਫਿਰ ਮੁੜ ਕੇ ਆਪਣੇ ਕੰਮ ਨੂੰ ਡਿਸਕਸ਼ਨ ਕਰਦੇ ਹੋ ਕਿ ਬਾਈ ਸਿਰਫ ਸਾਈਨ ਕਰਦੇ ਹੋ ਜਾਂ ਡੀਲ ਕਰਦੇ ਹੋ ਜਦੋਂ ਕੋਈ ਕੰਮ ਦਾ ਹੁੰਦਾ ਹੈ। ਤੇ ਇਹ ਜੋ ਤੁਸੀਂ ਆਪ ਗੱਲ ਕਰਦੇ ਹੋ ਜਦੋਂ, ਤੇ ਆਪ ਹੀ ਗੱਲ ਕਰਕੇ ਉਹ ਚੀਜ਼ਾਂ ਦੀ ਜਾਣਕਾਰੀ, ਜਿੱਦਾਂ ਹੁਣ ਮੰਨ ਲਓ ਕਿ ਡਾਕਟਰ ਹੈ, ਇੱਕ ਡਾਕਟਰ ਨੂੰ ਪਤਾ ਹੈ ਕਿ ਕੀ ਕਰਨਾ ਹੈ, ਹੈ ਨਾ, ਤੇ ਅੱਗੇ ਜੋ ਉਹਨਾਂ ਨੇ ਰੱਖੇ ਹੁੰਦੇ ਉਹਨਾਂ ਨੂੰ ਥੋੜ੍ਹਾ ਪਤਾ ਕੀ ਕਰਨਾ, ਉਹ ਚਲੋ ਉਹ ਵੀ ਜੋ ਵੀ ਆ, ਆਪਾਂ ਇਹ ਲਾਈਨ 'ਚ ਜਾਣ ਦੀ ਬਜਾਏ ਆਪਾਂ ਇੱਕ ਗੱਲ ਕਰਨ ਲੱਗਿਆ ਤੁਹਾਡੇ ਨਾਲ। ਕੁਛ ਲੋਕਾਂ ਨੂੰ ਜਦੋਂ ਤੁਸੀਂ, ਮੈਂ ਇੱਕ ਸੱਚਾਈ ਦੱਸਦੀ ਹਾਂ, ਬੜੀ ਵਧੀਆ ਗੱਲ, ਮੈਂ ਕੱਲ੍ਹ ਹੀ ਪਤਾ ਨਹੀਂ ਮੈਂ ਐਵੇਂ ਕਿਤੇ ਕੁਛ ਪੜ੍ਹ ਬੈਠੀ, ਚਲੋ ਕੀ ਹੈ, ਤੇ ਮੈਂ ਥੋੜ੍ਹਾ ਮੇਰੇ ਮਨ ਨੂੰ ਲੱਗਿਆ ਕਿ ਲੈ ਦੱਸ ਵੀ ਕੀ ਕੀ ਲੋਕ ਲਿਖਦੇ ਆ, ਹੈ ਨਾ, ਤੁਹਾਡੇ ਪਰਸਨਲ ਤੁਹਾਡੀ ਸ਼ਕਲ ਤੱਕ 'ਤੇ ਕਮੈਂਟ ਕਰਦੇ ਆ। ਤੁਹਾਡੀ ਸ਼ਕਲ ਤੁਹਾਨੂੰ ਕੁਦਰਤ ਨੇ ਦਿੱਤੀ ਹੈ, ਤਾਂ ਇਹਦਾ ਮਤਲਬ ਤੁਸੀਂ ਕੁਦਰਤ 'ਤੇ ਕਮੈਂਟ ਕਰਦੇ ਹੋ ਜਦੋਂ ਤੁਸੀਂ ਕਿਸੇ ਦੀ ਪਰ ਸ਼ਕਲ 'ਤੇ ਕਮੈਂਟ ਕਰਦੇ ਹੋ। ਤੁਸੀਂ ਇਹ ਸੋਚੋ ਵੀ ਕਿੰਨੀ ਲੋਕਾਂ ਦੀ ਮਾਨਸਿਕਤਾ ਗਿਰ ਗਈ ਹੈ।
ਤਾਂ ਬੜੀ ਵਧੀਆ ਗੱਲ ਮੈਨੂੰ ਉਹਦੀ ਸਾਹਮਣੇ ਆਈ ਆਹ ਦਲਜੀਤ, ਮੈਂ ਬਹੁਤ ਪਸੰਦ ਕਰਦੀ ਹਾਂ ਦਲਜੀਤ ਦੁਸਾਂਝ ਨੂੰ। ਤਾਂ ਉਹਦੀ ਇੱਕ ਗੱਲ ਸਾਹਮਣੇ ਆਈ, ਉਹ ਕਹਿੰਦਾ ਵੀ ਤੁਸੀਂ ਇੱਥੇ, ਹਾਂਜੀ ਸੁਣੋ ਸੁਣੋ, ਕਹਿੰਦਾ ਮੇਰੀ ਗੱਲ, ਤੁਸੀਂ ਇੱਥੇ ਹਰ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ। ਤੁਹਾਡੇ ਤੋਂ ਪਹਿਲਾਂ ਵੀ ਕਹਿੰਦਾ ਕਈ ਲੋਕ ਕੋਸ਼ਿਸ਼ਾਂ ਕਰਕੇ ਚਲੇ ਗਏ, ਉਹ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ। ਹੋ ਸਕਦਾ ਦੋ ਚਾਰ ਕਿਸੇ ਕੈਟਾਗਰੀ 'ਚ ਉਹਨਾਂ ਨੇ ਖੁਸ਼, ਉਹਨਾਂ ਦੀ ਵਜ੍ਹਾ ਨਾਲ ਖੁਸ਼ ਹੋ ਵੀ ਗਏ ਹੋਣਗੇ, ਪਰ ਕਹਿੰਦਾ ਆਪਣਾ ਆਪਣਾ ਵਕਤ ਹੈ ਅਤੇ ਆਪਣਾ ਆਪਣਾ ਵਕਤ ਕੱਢੋ ਅਤੇ ਇੱਥੋਂ ਨਿਕਲੋ, ਕਿਉਂਕਿ ਨਿਕਲਣਾ ਤਾਂ ਦੇਖੋ ਜਾਣਾ ਸਭ ਨੇ ਇੱਥੋਂ, ਵਾਰੀ ਆਪੋ ਆਪਣੀ ਹੈ, ਕੋਈ ਪਹਿਲਾਂ ਕੋਈ ਬਾਅਦ 'ਚ ਕੋਈ ਕਦੋਂ, ਸਭ ਕੁਦਰਤ ਦੇ ਹੱਥ 'ਚ ਹੈ ਅਤੇ ਸਭ ਨੇ ਇੱਥੋਂ ਇੱਕ ਦਿਨ ਚਲੇ ਹੀ ਜਾਣਾ ਹੈ। ਨਾ ਕੁਛ ਲੈ ਕੇ ਜਾਣਾ, ਸਭ ਨੂੰ ਪਤਾ ਹੈ, ਦੱਸਣ ਦੀ ਲੋੜ ਨਹੀਂ ਹੈ। ਨਾ ਪਤਾ ਨਹੀਂ ਕੁਛ ਕਰਕੇ ਜਾਣਾ ਕਿ ਨਹੀਂ ਕਰਕੇ ਜਾਣਾ, ਕਿਹਨੇ ਕੁਛ ਯਾਦ ਰੱਖਣਾ, ਕਿਹੜਾ ਅਗਲੇ ਨੇ ਆ ਕੇ ਵੇਖਣ ਆਉਣਾ ਵੀ ਭਾਈ ਮੇਰੇ ਕੀਤੇ ਕੰਮ ਦੇ ਕਰਮ ਨੂੰ ਲੋਕ ਯਾਦ ਰੱਖਦੇ ਆ ਕਿ ਨਹੀਂ ਰੱਖਦੇ। ਕਿਸੇ ਨੇ ਨਹੀਂ ਆਉਣਾ, ਕੌਣ ਕਿੱਦਾਂ ਕਿਹਨੂੰ ਯੂਜ਼ ਕਰੇਗਾ ਕੁਛ ਪਤਾ ਹੀ ਨਹੀਂ, ਐਵੇਂ ਉਸ 'ਤੇ ਚਰਚਾ ਕਾਹਤੇ ਕਰਨੀ ਆਪਾਂ। ਸਮਝਦਾਰੀ ਵਾਲੀ ਗੱਲ ਜਿਹੜੀ ਆਪਾਂ ਇਹ ਕਰਨ ਲੱਗੇ ਸੀ ਕਿ ਅਸਲ ਦੇ ਵਿੱਚ ਕਹਿਣਾ ਸੁਣਨਾ ਅਲੱਗ ਚੀਜ਼ ਹੈ, ਅਤੇ ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਇਹਦਾ ਜੀ ਬਿਜ਼ਨਸ ਚੱਲ ਰਿਹਾ, ਇਹਦਾ ਅੱਜ ਕੱਲ੍ਹ ਬਰੋਡਕਾਸਟ ਚੱਲ ਰਿਹਾ, ਇਹਦਾ ਚੱਲ ਬਾਈ ਚੱਲਣਾ ਚਲਾਉਣਾ ਲੋਕਾਂ ਦੇ ਹੱਥ 'ਚ ਹੈ ਅਤੇ ਤਕਲੀਫ ਤੁਹਾਨੂੰ ਹੋਈ ਪਈ ਹੈ, ਹੈ ਨਾ? ਕਿੰਨੀ ਤਕਲੀਫ ਹੈ ਕਈ ਲੋਕਾਂ ਨੂੰ। ਕੁਦਰਤੀ ਤੌਰ 'ਤੇ ਜਦੋਂ ਤੁਹਾਡੀ ਕੋਈ ਤੁਹਾਡਾ ਕਦੇ ਕੋਈ ਨਾਮ ਜਿੱਦਾਂ ਜਿੱਦਾਂ ਕਿ ਬਹੁਤ ਦੁਨੀਆ ਦਾ ਬਹੁਤ ਜ਼ਿਆਦਾ ਵਧੀਆ, ਆਪਾਂ ਤਾਂ ਬਹੁਤ ਛੋਟੇ ਛੋਟੇ ਜੇ ਪਰਮਾਤਮਾ ਨੇ ਜੀਵ ਆਪਾਂ ਨੂੰ ਬਣਾਇਆ ਕਿ ਚਲੋ ਛੋਟਾ ਵੱਡਾ ਕੋਈ ਵੀ ਨਹੀਂ ਹੈ, ਸਭ ਬਰਾਬਰ ਹੀ ਬਣਾਏ ਆ। ਆਪਾਂ ਛੋਟਾ ਵੱਡਾ ਬੰਦੇ ਦੀਆਂ ਚੀਜ਼ਾਂ ਤੋਂ ਅਤੇ ਉਹਦੇ ਗੁਣਾਂ ਤੋਂ ਲਾ ਲੈਂਦੇ ਹਾਂ, ਜਦ ਕਿ ਉਹਦੇ ਗੁਣ ਵੀ ਉਹਨੂੰ ਕੁਦਰਤ ਨੇ ਦਿੱਤੇ ਆ। ਜੇ ਮੈਂ ਸੋਚਾਂ ਕਿ ਮੈਂ ਨਾਲ ਜੰਮ ਕੇ ਪੈਦਾ ਹੋਈ ਸੀ, ਐਡੇ ਬੜੇ ਗੁਣਾਂ ਦੀ ਗੁਥਲੀ ਲੈ ਕੇ ਆਈ ਸੀ, ਤਾਂ ਗਲਤ। ਇਹ ਜੋ ਗੱਲਬਾਤ, ਜੋ ਨੌਲੇਜ, ਜੋ ਵੀ ਹੈ, ਤੁਸੀਂ ਦੁਨੀਆ 'ਚ ਲਈ ਆ ਅਤੇ ਦੁਨੀਆਂਦਾਰੀ ਲਈ ਹੋਈ ਹੁੰਦੀ ਆ, ਅਤੇ ਇਹ ਤੁਹਾਡੀ ਤੁਹਾਨੂੰ ਸਮਝ ਵੀ ਉਹਨੇ ਕੁਦਰਤ ਨੇ ਦੇਣੀ ਹੈ, ਜਿੰਨੀ ਕੁ ਦੇਣੀ ਆ ਉਨੀ ਕੁ ਹੀ ਦੇਣੀ ਆ। ਜੇ ਨਹੀਂ ਦਿੱਤੀ ਤਾਂ ਇਹਦੇ ਵਿੱਚ ਕੋਈ ਕਿਸੇ ਦਾ ਕਸੂਰ ਵੀ ਕੋਈ ਨਹੀਂ, ਹੈ ਨਾ? ਅਤੇ ਚਲੋ ਜੋ ਕੋਈ ਆਪਣੇ ਕੰਮ ਲੱਗਿਆ, ਜੇ ਕਿਸੇ ਦਾ ਕਿਸੇ ਦੇ ਦੁਆਰਾ ਕੁਛ ਮਾੜੀ ਮੋਟੀ ਕੋਈ ਚੀਜ਼ ਚੱਲਦੀ ਹੈ, ਪਰ ਸਿਰ ਪੈਰ ਦੀ ਨਾ ਤਾਂ ਗੱਲ ਕਰੋ। ਮੈਂ ਤੁਹਾਨੂੰ ਦੋ ਗੱਲਾਂ ਦੱਸਦੀ ਹਾਂ। ਕਿਸੇ ਨੇ ਮੈਨੂੰ ਉਹਦਾ ਕਮੈਂਟ ਲਿੰਕ ਕੀਤਾ, ਮੈਂ ਤਾਂ ਵੈਸੇ ਵੇਖਿਆ ਨਹੀਂ, ਤਾਂ ਕਿਸੇ ਨੇ ਕਮੈਂਟ ਕੀਤਾ ਹੋਇਆ ਕਿ ਕਹਿੰਦੇ ਆ ਜੀ ਘਰ 'ਚ ਕਿੱਲਾਂ ਪਈਆਂ ਹੁੰਦੀਆਂ ਨੇ। ਪਹਿਲਾਂ ਐਂ ਦੱਸੋ ਕਿ ਕਿਹਦੇ ਘਰ 'ਚ ਕਿੱਲਾਂ ਨਹੀਂ ਹੁੰਦੀਆਂ? ਮੈਂ ਨਾਲ ਇਹ ਸੁਣੋ ਤੁਸੀਂ ਧਿਆਨ ਨਾਲ, ਮੈਂ ਕਿਹਾ ਸੀ ਜੰਗਾਲ ਲੱਗੀਆਂ ਕਿੱਲਾਂ, ਖਰਾਬ ਸਮਾਨ, ਇਹ ਨਹੀਂ ਕਿਹਾ ਸੀ ਕਿ ਕਿੱਲਾਂ। ਜੇ ਤੁਹਾਨੂੰ ਤੁਹਾਨੂੰ ਜ਼ਰੂਰਤ ਹੈ, ਤੁਹਾਡਾ ਕੰਮ ਹੈ, ਤਾਂ ਤੁਸੀਂ ਕਿੱਲਾਂ ਰੱਖ ਸਕਦੇ ਹੋ। ਕਦੋਂ ਕਿਹਾ ਕਿ ਭਾਈ ਤੁਸੀਂ ਕਿੱਲਾਂ ਹੀ ਨਹੀਂ ਰੱਖ ਸਕਦੇ ਘਰ 'ਚ? ਇਹ ਤਾਂ ਨਹੀਂ ਨਾ ਕਿਹਾ, ਛੋਟੇ ਛੋਟੇ ਲੋਹੇ ਦੀਆਂ ਕਿੱਲਾਂ। ਦੂਜੀ ਗੱਲ ਦਾ ਲੌਜਿਕ ਸੁਣੋ ਤੁਸੀਂ, ਉਹ ਪਾ ਰਹੇ ਹੋ, ਵੀਡੀਓ ਕਰ ਰਹੇ ਹੋ, ਪਰ ਪੂਰੀ ਤਰ੍ਹਾਂ ਸੁਣੀ ਕੋਈ ਨਹੀਂ। ਮੈਨੂੰ ਸਮਝ ਨਹੀਂ ਆਉਣੀ ਕਿ ਲੋਕ ਵਿਊ ਲੈਣ ਲਈ ਕੁਛ ਵੀ ਕਰਦੇ ਆ, ਕੁਛ ਵੀ ਕਰਦੇ ਆ। ਔਰ ਦੂਜੀ ਸੁਣ ਲਓ ਹੋਰ ਗੱਲ, ਕਹਿੰਦੇ ਜੀ JASSI MANN ਕਹਿ ਰਹੀ ਹੈ ਕਿ ਸਾਊਥ ਵਾਲੀ ਸਾਈਡ 'ਤੇ ਹਰਾ ਰੰਗ ਖੁੱਲ੍ਹਾ ਜਾਂ ਕੁਛ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਦੇ ਨਾਲ ਬੁੱਧ ਖਰਾਬ ਹੋ ਜਾਂਦਾ। ਕਹਿੰਦਾ ਸਾਡੇ ਤਾਂ ਮੋਸਟਲੀ ਪਿੰਡਾਂ ਦੇ ਵਿੱਚ ਘਰ, ਆਪ ਯੂ ਐਸ ਏ ਬੈਠਾ ਔਰ ਕਹਿ ਰਿਹਾ ਕਿ ਤੁਹਾਡੇ ਤਾਂ ਜੀ ਸਾਡੇ ਮੋਸਟਲੀ ਘਰ ਜਿਹੜੇ ਆ ਉਹ ਸਾਊਥ ਫੇਸ ਹੀ ਨਾ ਸੱਚ ਖੇਤਾਂ 'ਚ ਹੁੰਦੇ ਆ।
ਤੁਸੀਂ ਗੱਲ ਪੂਰੀ ਸੁਣੋ। ਮੈਂ ਕਿਹਾ ਜਿਨ੍ਹਾਂ ਦੇ ਘਰ ਦੀ ਚਾਰ ਦੀਵਾਰੀ ਦੇ ਅੰਦਰ, ਜਿਨ੍ਹਾਂ ਦੇ ਘਰ ਦੇ ਅੰਦਰ, ਜਿਨ੍ਹਾਂ ਦੇ ਘਰ ਦੇ ਅੰਦਰ ਕਿਹਾ ਮੈਂ, ਜਿਨ੍ਹਾਂ ਦੇ ਘਰ 'ਚ ਸਾਊਥ ਦਿਸ਼ਾ 'ਚ ਖੁੱਲ੍ਹਾ ਹੁੰਦਾ, ਹਰਿਆਲੀ ਹੁੰਦੀ ਹੈ, ਜਾਂ ਉੱਧਰ ਘਾਹ ਲੱਗਿਆ ਹੁੰਦਾ, ਜਾਂ ਅਸੀਂ ਨੀਵਾਂ ਰੱਖ ਲੈਂਦੇ ਹਾਂ, ਜਾਂ ਕੁਛ ਐਨੀਥਿੰਗ ਕੁਛ ਵੀ ਮੈਂ ਕਿਹਾ, ਮੈਨੂੰ ਨਹੀਂ ਜਦ ਪਤਾ, ਪਰ ਮੈਂ ਘਰ 'ਚ ਕਿਹਾ। ਘਰ ਦੇ ਬਾਹਰ ਖੇਤ ਹੈ, ਘਰ ਦੇ ਬਾਹਰ ਦਰਖਤ ਨੇ, ਘਰ ਦੇ ਬਾਹਰ, ਮੈਂ ਘਰ ਦੀ ਤੇ ਗੱਲ ਕੀਤੀ ਆ, ਮੈਂ ਘਰ ਦੇ ਬਾਹਰ ਦੀ ਤੇ ਗੱਲ ਹੀ ਨਹੀਂ ਕੀਤੀ। ਫੇਰ ਸੁਣੋ, ਹਾਂਜੀ, ਅੱਜ ਕੱਲ੍ਹ ਬਰੋਡਕਾਸਟਾਂ 'ਤੇ ਬੜਾ ਪੈਸਾ ਲਗਾ ਰਹੇ ਆ, ਇਹਦੇ ਕੋਲ ਪੈਸਾ ਕਿਉਂਕਿ ਇਹਦੇ ਮੰਗਲ ਲਗਨ 'ਚ ਹੈ ਅਤੇ ਸ਼ਨੀ ਦਸਵੇਂ। ਉਹ ਬਾਈ, ਮੈਨੂੰ ਤਾਂ ਆਪਣੀ ਜਨਮ ਤਰੀਕ ਨਹੀਂ ਪਤਾ ਅਤੇ ਤੁਸੀਂ ਮੇਰਾ ਮੰਗਲ ਸ਼ਨੀ ਕਿੱਥੋਂ ਦੇਖ ਲਿਆ? ਸੱਚਾਈ ਹੈ, ਇਹ ਸੱਚਾਈ ਆ। ਹੁਣ ਇਹ ਵੀ ਦੱਸ ਦਿੰਦੀ ਹਾਂ। ਅਸਲ ਦੇ ਵਿੱਚ ਮੇਰੇ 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 ਭੈਣ ਮੇਰੀ ਮੇਰੇ ਤੋਂ ਬੜੀ ਮੇਰੀ ਸਿਸਟਰ ਹੈ, ਆਪਾਂ ਪਰਿਵਾਰ ਦੀ ਤਰ੍ਹਾਂ, ਇਸ ਕਰਕੇ ਤੁਹਾਡੇ ਨਾਲ ਗੱਲ ਡਿਸਕਸ਼ਨ ਕਰਦੀ ਹਾਂ। ਮੇਰੀ ਸਿਸਟਰ ਹੈ ਮੇਰੇ ਤੋਂ ਬੜੀ ਇੱਕ, ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਮੇਰੀ ਮੇਰੀਆਂ ਭੂਆ ਨੇ ਤਿੰਨ, ਪਤਾ ਨਹੀਂ, ਹਾਂ ਤਿੰਨ ਭੂਆ ਨੇ ਮੇਰੀਆਂ, ਤਿੰਨ ਚਾਰ ਭੂਆ ਸੀ। ਅਤੇ ਉਸ ਤੋਂ ਬਾਅਦ ਮੇਰੇ ਮੇਰੇ ਫਾਦਰ ਸਾਹਿਬ ਦੇ ਨਾ ਮੈਂ ਮੇਰੀ ਬੜੀ ਸਿਸਟਰ ਹੋਈ ਅਤੇ ਉਸ ਤੋਂ ਬਾਅਦ ਮੈਂ ਹੋ ਗਈ। ਥੋੜ੍ਹਾ ਉਦਾਸੀ ਹੋਈ ਪੈ ਗਈ ਘਰ 'ਚ ਅਤੇ ਦੂਜੀ ਕੁੜੀ ਹੋ ਗਈ ਆ। ਅਤੇ ਕਿਸੇ ਨੇ ਮਤਲਬ ਹਜੇ ਕਹਿੰਦੇ ਉਦੋਂ ਨਾ, ਉਦੋਂ ਚਿੱਠੀਆਂ ਚੁੱਠੀਆਂ ਕਿੱਥੇ ਹੁੰਦੀਆਂ ਸੀ, ਅਤੇ ਸੁਨੇਹਾ ਭੇਜਦੇ ਹੁੰਦੇ ਸੀ ਵੀ ਬੱਚਾ ਹੋਇਆ। ਅਤੇ ਉਹ ਛਸ਼ੋ ਪੰਜ 'ਚ ਹੀ ਪਏ ਪੇਰੈਂਟਸ, ਕਿਉਂਕਿ ਮੈਂ ਮੇਰੇ ਨਾਨਕੇ ਹੋਈ ਕਿ ਦੱਸੀਏ ਕਿ ਕਿਵੇਂ ਦੱਸੀਏ, ਕਿਉਂਕਿ ਉਹਦੀਆਂ ਤਾਂ ਪਹਿਲਾਂ ਹੀ ਉਹਦੀ ਦਾਦੀ ਕਹਿੰਦੀ ਸੀ ਵੀ ਸਾਡੇ ਤਾਂ ਪਹਿਲਾਂ ਹੀ ਕੁੜੀਆਂ ਬਥੇਰੀਆਂ ਨੇ, ਮੇਰੀਆਂ ਹੀ ਬਥੇਰੀਆਂ, ਅਤੇ ਮੇਰੇ ਮੇਰੇ ਮੁੰਡੇ ਦੇ ਤਾਂ ਕਮ ਸੇ ਕਮ ਰੱਬ ਹੁਣ ਕੁੜੀ ਤੋਂ ਬਾਅਦ ਮੁੰਡਾ ਦੇ ਦੇਵੇ। ਚਲੋ ਇਹ ਆਪਣੇ ਸਮਾਜ ਦੀ ਹੈ, ਇਹ ਕੋਈ ਵੱਡੀ ਗੱਲ ਨਹੀਂ ਹੈ। ਤਾਂ ਮੈਂ ਗੱਲ ਇਹ ਇਹ ਤੁਹਾਨੂੰ ਦੱਸਣ ਲੱਗੀ ਹਾਂ ਕਿ ਤਕਰੀਬਨ ਹਫ਼ਤਾ ਕੁ ਤਾਂ ਕਹਿੰਦੇ ਵੀ ਦੱਸਿਆ ਹੀ ਨਹੀਂ ਕਿਸੇ ਨੂੰ, ਹਫ਼ਤਾ ਦਸ ਦਿਨ ਤਾਂ ਨਾਮ ਹੀ ਨਹੀਂ ਲਿਖਾਇਆ ਕੋਈ, ਅੱਗੇ ਚੌਂਕੀਦਾਰ ਵਗੈਰਾ ਲਿਖਣ ਆਉਂਦੇ ਤਾਂ ਕੁਛ ਨਹੀਂ, ਕੁਛ ਨਹੀਂ, ਠੀਕ ਆ। ਉਸ ਤੋਂ ਬਾਅਦ ਤੁੱਕੇ ਜਿਹੇ ਨਾਲ ਦੱਸ ਦਿੱਤਾ, ਕਹਿੰਦੇ ਵੀ ਹੁਣ ਬਸ ਆਹ ਹੋਈ ਹੋਈ ਹੈ ਜੀ, ਹੁਣੇ ਹੀ ਹੋਈ ਹੈ ਜੀ, ਬਸ ਆਹ ਜੀ ਉਹ ਜੀ ਆ ਜੀ, ਤਾਂ ਗੱਲ ਕਾਲਾ ਮਾਲਾ ਹੋ ਗਈ। ਕਿੱਥੋਂ ਮੰਗਲ ਸ਼ਨੀ ਦੇਖ ਲਿਆ ਤੁਸੀਂ? ਮੈਨੂੰ ਤਾਂ ਇੱਕ ਸੱਚੀ ਹਾਏ ਰੱਬਾ, ਪਤਾ ਕੀ ਹੈ, ਚੱਲ ਮਾਰੋ ਗੋਲੀ ਇਹਨੂੰ ਵੀ, ਮਾਰੋ ਗੋਲੀ ਜੋ ਕੋਈ ਕਰ ਰਿਹਾ। ਬਈ ਤੁਸੀਂ ਕੀ ਕੀ ਮਤਲਬ ਕਿਉਂ ਕਿਉਂ ਤੇ ਪੁੱਛ ਸਕਦੇ ਨੇ ਆਪਾਂ ਕਿ ਕੀ ਕਾਰਨ ਹੈ। ਅਸਲ 'ਚ ਜਰਿਆ ਨਹੀਂ ਜਾਂਦਾ, ਫਿਰ ਉਹੀ ਗੱਲ ਕਿ ਜਰਿਆ ਹੀ ਨਹੀਂ ਜਾਂਦਾ। ਦੇਖੋ, ਸ਼ਕਲ 'ਤੇ ਬੋਲਣਾ, ਕਿਸੇ ਗੱਲ 'ਤੇ ਬੋਲਣਾ, ਬਈ ਲੌਜਿਕ 'ਤੇ ਬੋਲਣਾ ਤੇ ਬਣਦਾ। ਤੁਸੀਂ ਆਪਣਾ ਤਰਕ ਦੱਸ ਸਕਦੇ ਹੋ, ਤੁਸੀਂ ਨਹੀਂ ਮੰਨਦੇ ਦੱਸ ਸਕਦੇ ਹੋ, ਅਸੀਂ ਇਸ ਚੀਜ਼ 'ਚ ਬਲੀਵ ਨਹੀਂ ਕਰਦੇ। ਉਹੀ ਗੱਲ ਆਪਾਂ ਤੁਹਾਨੂੰ ਕਈ ਵਾਰੀ ਕਿਹਾ ਸੀ ਕਿ ਕੋਈ ਹੋਮੋਪੈਥੀ ਖਾਂਦਾ ਉਹਨੂੰ ਉਹ 'ਤੇ ਯਕੀਨ ਹੈ, ਕੋਈ ਐਲੋਪੈਥੀ ਖਾਂਦਾ ਸਾਨੂੰ ਉਹ 'ਤੇ ਯਕੀਨ ਹੈ, ਕੋਈ ਜਿੱਦਾਂ ਕਹਿ ਦਈਏ ਆਯੁਰਵੈਦਿਕ 'ਤੇ ਕਈਆਂ ਨੂੰ ਬਹੁਤ ਯਕੀਨ ਹੈ। ਹਾਂ, ਆਯੁਰਵੈਦਿਕ ਵਾਲੇ ਬੰਦੇ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਹੋਮੋਪੈਥੀ ਵਧੀਆ ਹੁੰਦੀ। ਅਗਲਾ ਕਹੂ ਨਹੀਂ ਜੀ, ਅਸੀਂ ਨਹੀਂ ਮੰਨਦੇ, ਅਸੀਂ ਤਾਂ ਜਿਹੜੀ ਚੀਜ਼ ਖਾਂਦੇ ਹਾਂ। ਓਕੇ, ਤੁਸੀਂ ਐਸਟ੍ਰੋਲੋਜੀ ਨਹੀਂ ਮੰਨਦੇ, ਕੌਣ ਬੈਠਾ ਮਨਾਉਣ ਨੂੰ? ਕੋਈ ਨਹੀਂ ਨਾ, ਤੇ ਨਾ ਮੰਨੋ ਬਈ, ਨਾ ਮੰਨੋ, ਪਰ ਕਮ ਸੇ ਕਮ ਝੂਠ ਤਾਂ ਨਾ ਬੋਲੋ, ਆਪਣਾ ਕਰਮ ਤੇ ਨਾ ਖਰਾਬ ਕਰੋ। ਚਲੋ ਕਰੀ ਜਾਓ, ਮਰਜ਼ੀ ਹੈ ਤੁਹਾਡੀ। ਜੇ ਤੁਹਾਡੀ ਰੋਟੀ ਪਾਣੀ ਇਹਦੇ ਨਾਲ ਹੀ ਚੱਲਦੀ ਹੈ, ਕੁਦਰਤ ਨੇ ਤੁਹਾਨੂੰ ਇਹ ਕੰਮ ਕਰਾ ਕੇ ਹੀ ਕਰਾਉਣਾ ਹੈ, ਤਾਂ ਫਿਰ it's okay. ਕਮ ਸੇ ਕਮ ਥੋੜ੍ਹਾ ਲੌਜਿਕ ਲੱਭ ਲੈਣਾ ਚਾਹੀਦਾ। ਇਹ ਜ਼ਰੂਰ ਕਹਿਣਾ ਚਾਹੀਦਾ ਕਿ ਹਾਂ ਲੌਜਿਕ, ਜੇ ਕੋਈ ਗੱਲ ਅਗਲੇ ਨੇ ਗਲਤ ਕਹੀ ਹੈ ਤਾਂ ਉਹਦਾ ਇੱਕ ਭਰਪੂਰ ਜਿਹਾ ਵਧੀਆ ਜਿਹਾ ਤੱਥ ਜ਼ਰੂਰ ਦੱਸੋ। ਨਹੀਂ ਤਾਂ ਮੇਰੀ ਨਾ ਬੇਨਤੀ ਹੈ ਉਹਨਾਂ ਨੂੰ ਕਿ ਪਲੀਜ਼ ਮੇਰੇ ਕੋਲ ਆ ਕੇ ਇੱਕ ਵਾਰ ਮਿਲ ਲਓ, ਇੱਕ ਵਾਰ ਆਪਣੀ ਜਨਮ ਤਰੀਕ ਟਾਈਮ ਦੱਸ ਦਿਓ। ਰਹੀ ਗੱਲ ਸ਼ਕਲ ਦੀ ਕਿ ਕੋਈ ਰੱਬ ਹੈ ਕਿ ਕੋਈ ਕਿੱਦਾਂ ਹੈ, ਬਾਈ ਜਿੱਦਾਂ ਦਾ ਕੁਦਰਤ ਨੇ ਬਣਾਇਆ ਬੜੇ ਵਧੀਆ ਅਸੀਂ ਤਾਂ, ਅਸੀਂ ਤਾਂ ਬਹੁਤ ਹੀ ਵਧੀਆ। ਸੱਚ ਜਾਣੋ ਬੜਾ ਹੀ ਮਾਣ ਹੈ ਆਪਣੇ ਆਪ 'ਤੇ, ਕਿਉਂਕਿ ਉਹਦੀ ਬਣਾਈ ਚੀਜ਼ 'ਤੇ ਮਾਣ ਕਰਨਾ ਤੇ ਬਣਦਾ ਨਹੀਂ, ਤਾਂ ਹੀ ਤਾਂ ਪੇਰੈਂਟਸ ਦਿੱਤੇ ਆ, ਤਾਂ ਹੀ ਤਾਂ ਉਹਨਾਂ 'ਤੇ ਸ਼ਕਲ ਜਾਂਦੀ ਆ। ਕਿਉਂ ਜਾਂਦੀ ਆ ਬਈ? ਕਿਉਂਕਿ ਮਾਤਾ ਪਿਤਾ ਤੁਹਾਡੇ ਚੁਣੇ ਜਾਂਦੇ ਆ, ਤੁਹਾਨੂੰ ਪੈਦਾ ਕੀਤਾ ਜਾਂਦਾ ਉੱਥੇ, ਤਾਂ ਹੀ ਤਾਂ ਇਹ ਗੱਲ ਹੈ ਨਾ। ਲੌਜਿਕ ਹੈ, ਤੱਥ ਹੈ। ਲੌਜਿਕ ਤੱਥ ਨਾਲ ਹੀ ਗੱਲ ਕਰਦੇ ਹਾਂ ਆਪਾਂ। ਲੌਜਿਕ ਅਤੇ ਤੱਥ ਤੋਂ ਬਾਹਰ ਮੈਂ ਨਾ ਗੱਲ ਕਰਦੀ ਹਾਂ ਅਤੇ ਨਾ ਹੀ ਕਰੂੰਗੀ। ਰਹੀ ਗੱਲ ਬਿਜ਼ਨਸ ਵਪਾਰ ਦੀ, ਜੇ ਵਧਾਉਣਾ ਹੀ ਹੁੰਦਾ ਤਾਂ ਹਰ ਗੱਲ 'ਤੇ ਚਾਰ ਵਾਰ ਕਹਿੰਦੀ ਮੇਰੇ ਕੋਲ ਆਓ, ਮੇਰੇ ਕੋਲ ਆਓ, ਮੈਂ ਤੁਹਾਡੇ ਆਹ ਕਰੂੰ, ਮੈਂ ਤੁਹਾਡਾ ਇੱਦਾਂ ਦੱਸੂ, ਮੈਂ ਤੁਹਾਡਾ ਇੱਦਾਂ, ਜਾਂ ਕਿਸੇ ਵੀ ਵੀਡੀਓ 'ਚ ਕਹਿ ਦਿੰਦੀ ਕਿ ਆਹ ਰਾਸ਼ੀ ਵਾਲਿਆਂ ਦੇ ਇੱਦਾਂ ਹੋ ਜਾਣਾ, ਇੱਦਾਂ ਹੋ ਜਾਣਾ। ਨਾ, ਕੁਛ ਨਹੀਂ ਹੋਣਾ, ਕਰਮ ਕਰਨਾ ਪੈਣਾ, ਮਿਹਨਤ ਕਰਨੀ ਪੈਣੀ ਆ। ਹਾਂ, ਇਹ ਹੈ ਸੁਭਾਅ, ਨੇਚਰ ਕੁਦਰਤ ਨੇ ਬਣਾਈ ਹੈ, ਹਰ ਕਿਸੇ ਦੀ ਹਰ ਤਰ੍ਹਾਂ ਨਹੀਂ ਹੈਗੀ। ਆਪਾਂ ਠੋਕ ਕੇ ਕਹਿੰਦੇ ਹਾਂ ਇਹ ਚੀਜ਼ ਬਿਲਕੁਲ ਜੀ। ਕਿਸੇ ਨੇ ਕਮੈਂਟ ਕੀਤਾ ਹੋਇਆ ਇੱਕ ਵੀਡੀਓ 'ਤੇ ਕਿ ਤਰਕਸ਼ੀਲ, ਆਓ ਜੀ, ਉਹਨਾਂ ਦਾ ਵੀ ਸਵਾਗਤ ਹੈ, ਜ਼ਰੂਰ ਆਉਣ, ਜਦੋਂ ਮਰਜ਼ੀ ਆਉਣ। ਜੇ ਕਿਸੇ ਦੀ ਜਾਣ ਪਛਾਣ 'ਚ ਹੈਗੇ ਆ ਤਾਂ ਪਲੀਜ਼ ਤੁਸੀਂ ਉਹਨਾਂ ਨੂੰ ਭੇਜ ਵੀ ਸਕਦੇ ਹੋ, ਕਿਉਂਕਿ ਉਹੀ ਗੱਲ ਹੈ, ਤਰਕ ਨਹੀਂ ਹੋਏਗਾ ਤਾਂ ਹੱਥ ਜੋੜ ਦਾਂਗੇ, ਜੇ ਤਰਕ ਹੈਗਾ ਤਾਂ ਹਾਂ, ਤਾਂ ਵੀ ਆਪਾਂ ਕਮ ਸੇ ਕਮ ਲੌਜਿਕ ਤੇ ਤੱਥ ਤਾਂ ਹੈ। ਮੈਂ ਤੀਜੀ ਵਾਰ ਕਹਿ ਰਹੀ ਹਾਂ, ਲੌਜਿਕ ਤੱਥ ਨਾਲ ਜੇ ਤੁਸੀਂ ਗੱਲ ਕਰਦੇ ਹੋ ਤਾਂ ਬਿਨਾਂ ਸਿਰ ਪੈਰ ਤੋਂ ਗੱਲ ਸੁਣਨ ਵਾਲੇ ਪਾਗਲ ਆ। ਅਤੇ ਜੇ ਕਈ ਲੋਕਾਂ ਨੇ, ਕਈ ਲੋਕ ਵਧੀਆ ਜਵਾਬ ਵੀ ਦਿੰਦੇ ਆ ਮੇਰੇ ਵੱਲੋਂ, ਮੈਨੂੰ ਬੜੇ ਪਸੰਦ ਆਉਂਦੇ ਆ ਲੋਕ। ਮੈਂ ਕਹਿੰਦੀ ਹਾਂ ਵਾਓ, ਚਲੋ ਜੇ ਕੋਈ ਸੁਣਦੇ ਹੋ ਤਾਂ ਜਵਾਬ ਵੀ ਦਿੰਦੇ ਹੋ ਤਾਂ ਉਹ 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 ਵੀ ਵਧੀਆ ਗੱਲ ਆ ਇੱਕ। ਕਈ ਲੋਕ ਜਵਾਬ ਦਿੰਦੇ ਆ ਕਿਉਂਕਿ ਸਮਝਦਾਰੀ ਆ, ਸਮਝਦਾਰੀ ਦੀ ਗੱਲ 'ਤੇ ਸਮਝਦਾਰ ਕੋਲ ਕਈ ਵਾਰੀ ਚੁੱਪ ਰਿਹਾ ਵੀ ਨਹੀਂ ਜਾਂਦਾ। ਪਰ ਚਲੋ ਆਪਾਂ ਕਿਉਂ ਡਿਸਕਸ਼ਨ ਕਰਨੀ, ਆਪਾਂ ਤਾਂ ਇਹ ਡਿਸਕਸ਼ਨ ਕਰਨੀ ਸੀ ਕਿ ਇੱਕ ਮੈਂ ਗੱਲ ਪੜ੍ਹੀ ਸੀ ਜੋ ਮੈਨੂੰ ਹੁਣ ਯਾਦ ਆਈ ਆ। ਕਹਿੰਦੇ ਅੰਨਿਆਂ ਦੇ ਵਿੱਚ ਨਾ ਕਦੇ ਨਾ ਕਹੋ ਕਿ ਅਸੀਂ ਸਜਾਖੇ ਹਾਂ। ਸਮਝਦਾਰ ਹੋ ਨਾ ਤੁਸੀਂ, ਬੜੇ ਸਮਝਦਾਰ ਹੋ। ਅੰਨਿਆਂ 'ਚ ਕਦੇ ਨਾ ਕਹੋ ਅਸੀਂ ਸਜਾਖੇ ਹਾਂ ਤੇ ਮੈਨੂੰ ਆਹ ਦਿਖ ਰਿਹਾ, ਤੇ ਅੰਨਿਆਂ ਨੇ ਕਹਿਣਾ ਇਹਨੂੰ ਕਿਵੇਂ ਦਿਖ ਰਿਹਾ, ਤਾਂ ਤੁਹਾਡੀਆਂ ਅੱਖਾਂ ਫੋੜ ਦੂ। ਇਹ ਮੈਂ ਪੜ੍ਹਿਆ ਸੀ ਕਿਤੋਂ, ਸਮਝ ਗਏ ਨਾ ਤੁਸੀਂ? ਚਲੋ, ਯਾਨੀ ਹਰ ਕਿਸੇ ਦੀ ਭੇਡ ਚਾਲ ਦੀ ਤਰ੍ਹਾਂ ਬੋਲੋ ਤਾਂ ਵਧੀਆ, ਜਿੱਥੇ ਤੁਸੀਂ ਕਹੋਗੇ ਅਲੱਗ ਆ ਤੁਸੀਂ ਚੱਲੇ ਤਾਂ ਫਿਰ ਤੁਸੀਂ ਕਾਹਦੇ ਚੱਲੇ, ਫਿਰ ਤੁਹਾਨੂੰ ਚੱਲਣ ਨਹੀਂ ਦਿੰਦਾ ਕੋਈ। ਚਲੋ, ਅੱਜ ਸੋਲਾਂ ਨਵੰਬਰ ਵੀਹ ਸੌ ਪੱਚੀ ਦਿਨ ਹੈਗਾ ਜੀ। ਅੱਜ ਹਾਂਜੀ, ਅੱਜ ਹੈਗੀ ਆ ਤਿਥੀ ਤੇ ਗ੍ਰਹਿਾਂ ਦੇ ਮੁਤਾਬਕ ਐਤਵਾਰ ਦਾ ਦਿਨ, ਸੰਡੇ ਦਾ ਦਿਨ। ਹਾਂਜੀ, ਐਤਵਾਰ ਸੋਲਾਂ ਨਵੰਬਰ ਵੀਹ ਸੌ ਪੱਚੀ, ਮੈਨੂੰ ਲੱਗਿਆ ਸੀ ਅੱਜ ਐਤਵਾਰ ਆ। ਤੇ ਦਵਾਦਸ਼ੀ ਤਿਥੀ ਹੈ ਜੀ, ਕ੍ਰਿਸ਼ਨ ਪੱਖ ਚੱਲ ਰਿਹਾ ਔਰ ਹਸਤ ਨਕਸ਼ਤਰ ਹੈ, ਪ੍ਰੀਤੀ ਯੋਗ ਰਹੇਗਾ। ਸਿਤਾਰਿਆਂ ਤੇ ਗ੍ਰਹਿਾਂ ਦੇ ਮੁਤਾਬਕ ਗੱਲ ਕਰੀਏ ਤਾਂ ਅੱਜ ਸੋਲਾਂ ਤਰੀਕ ਨੂੰ ਚੰਦਰਮਾ ਕੰਨਿਆ ਰਾਸ਼ੀ 'ਚ, ਔਰ ਸਭ ਤੋਂ ਵਧੀਆ ਗੱਲ ਅੱਜ ਸੂਰਜ ਵ੍ਰਿਸ਼ਚਿਕ ਰਾਸ਼ੀ 'ਚ ਜਾਏਗਾ ਦੁਪਹਿਰ ਨੂੰ ਇੱਕ ਵੱਜ ਕੇ ਤੀਹ ਮਿੰਟ ਤੇ, ਯਾਨੀ ਸੂਰਜ ਦਾ ਰਾਸ਼ੀ ਪਰਿਵਰਤਨ ਤੇ ਕੱਤਕ ਦਾ ਮਹੀਨਾ ਖਤਮ, ਸਾਉਣ ਭਾਦੋਂ ਅੱਸੂ ਕੱਤੇ, ਉਸ ਤੋਂ ਬਾਅਦ ਮੱਘਰ, ਹੈ ਨਾ, ਮੱਘਰ ਮਾਘ ਦਾ ਮਹੀਨਾ ਸ਼ੁਰੂ, ਮੱਘਰ ਮਾਘ ਹੀ ਕਹਿੰਦੇ ਹਨ, ਕੱਤੇ ਮੱਘਰ ਪੋਹ ਮਾਘ, ਨਹੀਂ ਪੋਹ ਤੋਂ ਬਾਅਦ ਮਾਘ ਮੱਘਰ ਹੈ। ਹਾਂ, ਤੇ ਮਗ ਉਸ ਤੋਂ ਬਾਅਦ ਈ ਈ ਦੀ ਗੱਲ ਕਰੀਏ ਆਪਾਂ ਤਾਂ ਗ੍ਰਹਿਾਂ ਦੇ ਮੁਤਾਬਕ ਜੋ ਸਵੇਰ ਤੋਂ ਹੀ ਸੱਤ ਵੱਜ ਕੇ ਬਾਰਾਂ ਮਿੰਟ ਤੋਂ ਪੁੰਨਦਾਨ ਦਾ ਸਮਾਂ ਸ਼ੁਰੂ ਹੋ ਜਾਏਗਾ। ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਸਕਦੇ ਹੋ। ਭਾਗਾਂ ਭਰੀ ਕਹਿੰਦੇ ਆ ਜੀ ਸੰਗਰਾਂਦ ਨੂੰ, ਜ਼ਰੂਰ ਜਾਣਾ ਚਾਹੀਦਾ ਗੁਰਦੁਆਰਾ ਸਾਹਿਬ, ਮੱਥਾ ਟੇਕਣਾ ਚਾਹੀਦਾ, ਆਸ਼ੀਰਵਾਦ ਲੈਣਾ ਚਾਹੀਦਾ ਕਿ ਇਹ ਜੋ ਮਹੀਨਾ ਚੜ੍ਹਿਆ ਹੈ, ਇਹ ਜੋ ਸ਼ੁਰੂਆਤ ਹੋਈ ਹੈ ਨਵੇਂ ਮਹੀਨੇ ਦੀ, ਦੇਸੀ ਮਹੀਨੇ ਦੀ। ਦੇਸੀ ਮਹੀਨੇ ਦਾ ਮਤਲਬ ਹੈ ਗ੍ਰਹਿਾਂ ਦੇ ਅੰਦਰ ਜਿੱਥੇ ਅਸੀਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਸੂਰਜ ਬਹੁਤ ਹੀ ਪਾਵਰਫੁਲ ਗ੍ਰਹਿ ਹੈ। ਮੈਂ ਕਹਿੰਦੀ ਹਾਂ ਥੋੜ੍ਹੇ ਦਿਨ ਨਾ ਆਵੇ ਤਾਂ ਇਹਦੀ ਪਾਵਰ ਦਾ ਅਹਿਸਾਸ ਵੱਡੇ ਵੱਡਿਆਂ ਨੂੰ ਹੋ ਜਾਊਗਾ, ਜਿਹੜੇ ਕਹਿੰਦੇ ਆ ਕਿ ਗ੍ਰਹਿ ਕੀ ਕਰਦੇ ਆ, ਇਹੀ ਕਰਦੇ ਆ ਗ੍ਰਹਿ, ਹੈ ਨਾ। ਤੇ ਸੂਰਜ ਦਾ ਰਾਸ਼ੀ ਪਰਿਵਰਤਨ, ਸੂਰਜ ਆ ਰਿਹਾ ਜੀ ਵ੍ਰਿਸ਼ਚਿਕ ਰਾਸ਼ੀ ਵਿੱਚ, ਉੱਥੇ ਬੁੱਧ ਵੀ ਹੈ ਤੇ ਮੰਗਲ ਵੀ ਹੈ। ਜੋ ਮੰਗਲ ਹਜੇ ਰਾਸ਼ੀ ਪਰਿਵਰਤਨ ਨਹੀਂ ਕਰ ਰਿਹਾ, ਜਦੋਂ ਕਰੇਗਾ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਵੈਸੇ ਬੁੱਧ ਪੱਛਮ 'ਚ ਅਸਤ ਹੋ ਜਾਣਾ ਹੈ, ਹੋ ਚੁੱਕਾ ਹੈ ਚੌਦਾਂ ਤਰੀਕ ਦਾ, ਤੇ ਅੱਜ ਸੋਲਾਂ ਤਰੀਕ ਹੋ ਗਈ ਆ। ਸੂਰਜ ਬੁੱਧ, ਹੁਣ ਤੁਹਾਨੂੰ ਇਹ ਵੀ ਪਤਾ ਕਿ ਅਸਤ ਕਦੋਂ ਹੁੰਦਾ, ਜਿਹੜਾ ਸੂਰਜ ਦੇ ਨਾਲ ਗ੍ਰਹਿ ਹੋਵੇ ਉਹ ਤਕਰੀਬਨ ਤਕਰੀਬਨ ਅਸਤ ਹੀ ਹੁੰਦਾ, ਤੇ ਉਹਦੀ ਪਾਵਰ ਨੂੰ ਕੌਣ ਸੰਭਾਲ ਸਕਦਾ, ਇਹ ਇਹਦਾ ਲੌਜਿਕ ਹੈ, ਇਸ ਕਰਕੇ ਅਸਤ ਕਹਿੰਦੇ ਆ। ਵ੍ਰਿਸ਼ਚਿਕ ਰਾਸ਼ੀ 'ਚ ਜਾਏਗਾ ਸੂਰਜ। ਬਾਰਾਂ ਰਾਸ਼ੀਆਂ ਲਈ ਮੋਟਾ ਮੋਟਾ ਮੈਂ ਤੁਹਾਨੂੰ ਦੱਸੂੰਗੀ, ਤੇ ਉਹ ਵੀ ਪ੍ਰੋਬਲਮ ਆਈ ਤਾਂ ਉਹ ਉਪਾਅ ਕਰਨਾ, ਨਹੀਂ ਤਾਂ ਤੁਸੀਂ ਨਹੀਂ ਕਰਨਾ। ਤੇ ਕਿੱਦਾਂ ਦਾ ਪ੍ਰਭਾਵ ਰਹੇਗਾ ਤੇ ਕੀ ਜਾਵੇਗਾ। ਹਾਂ, ਅੱਜ ਰਾਹੂ ਕਾਲ ਦਾ ਟਾਈਮ ਜੋ ਹੈ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਰਹੇਗਾ। ਜਾਣਦੇ ਹਾਂ ਲੌਜੀਕਲੀ ਇਸ ਮਹੀਨੇ ਬਾਰੇ, ਦੇਸੀ ਮਹੀਨੇ ਬਾਰੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਲਈ ਸੂਰਜ ਆਏਗਾ ਜੀ ਅੱਠਵੇਂ ਸਥਾਨ ਵਿੱਚ। ਸੂਰਜ ਬੁੱਧ ਦੀ ਯੁਤੀ ਨਾਲ ਮੰਗਲ ਵੀ ਬਿਰਾਜਮਾਨ ਹੈ, ਤਾਂ ਜ਼ਿਆਦਾ ਵਧੀਆ ਨਹੀਂ ਹੈ। ਥੋੜ੍ਹੀ ਜਿਹੀ ਆਪਣੀ ਸਿਹਤ ਸੰਭਾਲੋ, ਥੋੜ੍ਹਾ ਪਰਿਵਾਰ ਵਿੱਚ ਪਿਤਾ ਦੀ ਸਿਹਤ ਖਰਾਬ ਹੋ ਸਕਦੀ ਹੈ, ਹਸਪੀਟਲ ਦੇ ਚੱਕਰ ਲੱਗ ਸਕਦੇ ਆ, ਆਪਣੀ ਪੇਟ ਸੰਬੰਧੀ ਪਰੇਸ਼ਾਨੀ ਤੇ ਸੱਟ ਚੋਟ ਦਾ ਭੈ, ਕਿਉਂਕਿ ਸੂਰਜ ਜੋ ਹੈ ਉਹ ਤੁਹਾਡੀ ਸੋਚ ਦਾ ਮਾਲਕ ਹੈ, ਅੱਠਵੇਂ ਸਥਾਨ 'ਚ ਜਾ ਰਿਹਾ, ਤੇ ਆਪਣੀ ਸੋਚ ਨੂੰ ਥੋੜ੍ਹਾ ਜਿਹਾ ਅਪ ਰੱਖਣਾ ਹੈ ਤੇ ਵਹਿਮ ਤੋਂ ਬਚਣਾ ਹੈ। ਵਹਿਮ ਮੀਨਸ ਕੋਈ ਇਹੋ ਜਿਹੀ ਗੱਲ ਦਿਮਾਗ 'ਤੇ ਘਰ ਕਰ ਜਾਏਗੀ ਜੋ ਪਰੇਸ਼ਾਨੀ ਦੇਗੀ। ਅਗਰ ਇੱਦਾਂ ਦੀ ਕੋਈ ਪਰੇਸ਼ਾਨੀ ਆਵੇ, ਪੇਟ ਸੰਬੰਧੀ ਦਿਮਾਗੀ ਟੈਨਸ਼ਨ ਹੋਵੇ, ਪ੍ਰੇਮ ਸੰਬੰਧੀ ਕੋਈ ਉਲਝੇਵਾਂ ਹੋਵੇ, ਤਾਂ ਤੁਸੀਂ ਇੱਕ ਤਾਂ ਬੱਚਿਆਂ ਨੂੰ ਅੱਠ ਤੁਸੀਂ ਇੱਕ ਤਾਂ ਬੱਚਿਆਂ ਨੂੰ ਫਲ ਦੇ ਸਕਦੇ ਹੋ, ਦੂਜਾ ਤੁਸੀਂ ਅੱਠ ਪੀਲੇ ਫੁੱਲ ਧਾਰਮਿਕ ਸਥਾਨ 'ਤੇ ਚੜ੍ਹਾ ਸਕਦੇ ਹੋ, ਰਿਲੈਕਸ ਮਿਲੇਗੀ। ਤੀਜਾ ਮਾੜਾ ਜਿਹਾ ਗੁੜ, ਗੁੜ ਸੂਰਜ ਦਾ ਮੰਨਿਆ ਜਾਂਦਾ, ਖਾ ਕੇ ਪਾਣੀ ਪੀ ਕੇ ਹਰ ਕੰਮ ਦੀ ਕੀਤੀ ਸ਼ੁਰੂਆਤ ਰਿਲੈਕਸ ਦੇਗੀ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਇਹ ਜੋ ਮਹੀਨਾ ਚੱਲੇਗਾ। ਸੂਰਜ ਸੱਤਵੇਂ ਸਥਾਨ 'ਚ ਜਾਏਗਾ ਔਰ ਸ਼ੁੱਕਰ ਤੁਹਾਡਾ ਮਾਲਕ ਹੈ ਤੇ ਸ਼ੁੱਕਰ ਹਜੇ ਆਪਣੀ ਰਾਸ਼ੀ ਵਿੱਚ ਇਕੱਲਾ ਰਹਿ ਜਾਏਗਾ। ਵੈਸੇ ਤਾਂ ਰਿਲੈਕਸ ਮਿਲੇਗੀ ਕਿਉਂਕਿ ਸੂਰਜ ਪਰੇ ਹੋ ਜਾਏਗਾ ਤਾਂ ਸਾਹ ਤੇ ਤੁਹਾਨੂੰ ਆ ਹੀ ਜਾਏਗਾ, ਸਕਿਨ ਪ੍ਰੋਬਲਮ ਤੋਂ ਵੀ ਤੇ ਹੋਰ ਵੀ ਜੋ ਪਰੇਸ਼ਾਨੀਆਂ ਤੁਹਾਨੂੰ ਸਰੀਰਕ ਤੌਰ ਤੇ ਆਈਆਂ ਸੀ ਉਹ ਤੋਂ ਵੀ ਰਿਲੈਕਸ ਮਿਲ ਜਾਏਗੀ। ਹੁਣ ਗੱਲ ਇਹ ਆ ਕਿ ਸੂਰਜ ਸੱਤਵੇਂ ਜਾ ਕੇ ਸ਼ੁੱਕਰ ਦਾ ਫਲ ਫਿਰ ਵੀ ਖਰਾਬ ਕਰੇਗਾ ਕਿਉਂਕਿ ਸੱਤਵੇਂ ਖਾਨੇ ਨੂੰ ਦੇਖੇਗਾ। ਤਾਂ ਹੁਣ ਇੱਥੇ ਕੀ ਕਰ ਸਕਦੇ ਹੋ ਤੁਸੀਂ? ਇੱਕ ਤਾਂ ਦੇਖੋ ਸੂਰਜ ਦੀ ਗਰਮੀ, ਗੁੱਸਾ ਘੱਟ ਕਰਨਾ, ਆਰਾਮ ਨਾਲ ਚੱਲਣਾ, ਪਰਿਵਾਰਕ ਤੌਰ ਤੇ ਜੀਵਨ ਸਾਥੀ ਨਾਲ ਉਲਝੇਵੇਂ ਤੁਹਾਡੇ ਵੱਧ ਸਕਦੇ ਆ। ਬਾਣੀ 'ਚ ਮਿਠਾਸ ਰੱਖ ਕੇ ਚੱਲਿਓ ਤਾਂ ਮਹੀਨਾ ਸ਼ੁਭ ਜਾ ਸਕਦਾ ਹੈ। ਓਕੇ ਆ, ਕਿਉਂਕਿ ਬੁੱਧ ਤੁਹਾਡੇ ਧਨ ਦਾ ਮਾਲਕ ਪਹਿਲਾਂ ਤੋਂ ਅਸਤ ਹੈ। ਪਾਰਟਨਰਸ਼ਿਪ ਵਿੱਚ ਲੜਾਈ, ਪਰਿਵਾਰ ਵਿੱਚ ਪੈਸੇ ਨੂੰ ਲੈ ਕੇ ਕਲੇਸ਼, ਕੋਈ ਨਾ ਕੋਈ ਉਲਝੇਵਾਂ ਤੁਹਾਡੇ ਗੁੱਸੇ ਕਰਕੇ ਵੱਧ ਸਕਦਾ। ਬਸ ਗੁੱਸਾ ਘੱਟ ਕਰਿਓ। ਉਪਾਅ ਕੀ ਕਰਨਾ? ਤਾਂਬੇ ਦਾ ਪੈਸਾ ਕੋਲ ਰੱਖੋ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੇ ਲਈ ਸੂਰਜ ਆਏਗਾ ਛੇਵੇਂ ਸਥਾਨ ਵਿੱਚ। ਸੂਰਜ ਹੈ ਤੁਹਾਡੇ ਤੀਜੇ ਖਾਨੇ ਦਾ ਮਾਲਕ, ਪਰਾਕਰਮ ਦਾ ਮਾਲਕ ਦਾ ਤੀਜੇ ਸਥਾਨ 'ਚ ਬੈਠਣਾ ਜੋ ਹੈ, ਵੈਸੇ ਤੀਜੇ ਖਾਨੇ ਦੇ ਮਾਲਕ ਦਾ ਸੋਚ ਸਥਾਨ 'ਚ ਜਾਣਾ ਸ਼ੁਭ ਹੀ ਮੰਨਿਆ ਜਾਂਦਾ ਤੇ ਵਧੀਆ ਹੈ ਤੁਹਾਡੇ ਲਈ। ਕੋਈ ਟੈਸਟ ਦੇਣਾ ਨਾ ਤਾਂ ਤਿਆਰੀ ਕਰ ਰਹੇ ਹੋ ਤਾਂ ਇਸ ਮਹੀਨੇ ਦੇ ਦਿਓ, ਵਧੀਆ ਰਹੇਗਾ। ਨਾਲ ਸੂਰਜ ਬੁੱਧ ਦੀ ਯੁਤੀ ਜੋ ਹੋਏਗੀ, ਭਾਵੇਂ ਬੁੱਧ ਅਸਤ ਹੈ ਪਰ ਸੂਰਜ ਤੁਹਾਡੀ ਹਿੰਮਤ ਦਾ ਕਾਰਕ ਹੋਣ ਕਰਕੇ ਹਰ ਕੰਮ ਹਿੰਮਤ ਨਾਲ ਕਰਨ ਤੇ ਪੂਰੀ ਤਰ੍ਹਾਂ ਨਾਲ ਸਕਸੈਸ ਵੀ ਮਿਲੇਗੀ, ਵਿਰੋਧੀ ਵੀ ਦਬਣਗੇ, ਸੋਚ ਵੀ ਅਪ ਹੋਏਗੀ ਤੇ ਨੌਲੇਜ ਗਿਆਨ ਲਈ ਵੀ ਇਹ ਮਹੀਨਾ ਤੁਹਾਡੇ ਲਈ ਵਧੀਆ ਜਾਣ ਵਾਲਾ ਹੈ। ਉਪਾਅ ਜ਼ਿਆਦਾ ਕਰਨ ਦੀ ਲੋੜ ਨਹੀਂ ਹੈ, ਬਸ ਤਾਂਬੇ ਦੇ ਗਲਾਸ 'ਚ ਪਾਣੀ ਪੀ ਲਿਓ। ਹਾਂ, ਨੀਲਾ ਰੰਗ ਨਾ ਪਾਇਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਨੂੰ ਥੋੜ੍ਹੀ ਜਿਹੀ ਪੇਟ ਦੀ ਪ੍ਰੋਬਲਮ, ਗਰਮੀ ਵਗੈਰਾ ਤੰਗ ਕਰ ਸਕਦੀ ਆ, ਤਾਂ ਉਹਦੇ ਲਈ ਵੈਸੇ ਗੁਰੂ ਲਗਨ 'ਚ ਆ ਤੁਹਾਡੇ, ਜਦੋਂ ਤੱਕ ਗੁਰੂ ਲਗਨ 'ਚ ਆ, ਉੱਚ ਦਾ ਬੈਠਾ ਹੈ, ਨਾਮੇਸ਼ ਹੈ, ਤਾਂ ਬਹੁਤ ਅੱਛੇ ਕੰਮ ਤੁਹਾਡੇ ਹੋਣ ਵਾਲੇ ਆ। ਤੇ ਕੋਈ ਵਿਦੇਸ਼ ਲਈ ਕੋਈ ਕੋਈ ਤੁਸੀਂ ਇਸ ਮਹੀਨੇ ਕੋਸ਼ਿਸ਼ ਕਰਨੀ ਹੈ ਤਾਂ ਕਰ ਸਕਦੇ ਹੋ, ਵਿਦੇਸ਼ ਲਈ ਰਸਤੇ ਖੁੱਲ੍ਹਣਗੇ, ਪੋਜ਼ੀਟਿਵਿਟੀ ਵਧੇਗੀ। ਮਾਤਾ ਦੀ ਸਿਹਤ ਦਾ ਧਿਆਨ ਥੋੜ੍ਹਾ ਜ਼ਰੂਰ ਰੱਖਣਾ ਹੈ, ਥੋੜ੍ਹਾ ਬੀ ਪੀ ਵਗੈਰਾ ਵੱਧ ਰਿਹਾ ਤੁਹਾਨੂੰ ਹਲਕੇ 'ਚ ਨਹੀਂ ਲੈਣਾ, ਸੈਰ ਜ਼ਰੂਰ ਕਰਨੀ ਹੈ। ਤੇ ਉਸ ਤੋਂ ਵੀ ਜ਼ਰੂਰੀ ਤੁਸੀਂ ਨੀਲਾ ਰੰਗ ਨਹੀਂ ਪਾਉਣਾ ਕਿਉਂਕਿ ਉਹ ਰਾਹੂ ਦਾ ਕਾਰਕ ਹੈ। ਤੇ ਉਸ ਤੋਂ ਵੀ ਵਧੀਆ ਗੱਲ ਜੋ ਸੋਚ ਸਥਾਨ ਦੇ ਵਿੱਚ, ਸੌਰੀ ਪੰਜਵੇਂ ਸਥਾਨ 'ਚ ਜਾਏਗਾ ਚੰਦਰ, ਪਹਿਲਾਂ ਛੇਵੇਂ ਸਥਾਨ 'ਚ ਸੀਗਾ ਤੇ ਹੁਣ ਪੰਜ ਚੌਥੇ ਪੰਜਵੇਂ ਸਥਾਨ 'ਚ, ਚਾਰ ਸੌਰੀ ਚੌਥੇ ਸਥਾਨ 'ਚ ਸੀ ਤੇ ਹੁਣ ਪੰਜਵੇਂ 'ਚ ਜਾਏਗਾ, ਤਾਂ ਉਹਦੇ ਲਈ ਤੁਸੀਂ ਤਾਂਬੇ ਦਾ ਪੈਸਾ ਆਪਣੇ ਕੋਲ ਰੱਖਣਾ ਹੈ ਤੇ ਇੱਕ ਤਾਂਬੇ ਦਾ ਪੈਸਾ ਕਦੇ-ਕਦੇ ਐਤਵਾਰ ਵਾਲੇ ਦਿਨ ਪਾਣੀ 'ਚ ਸੁੱਟ ਦੇਣਾ। ਲਿਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੇ ਲਈ ਚੌਥੇ ਸੂਰਜ ਜਾਏਗਾ, ਕਰਕ ਰਾਸ਼ੀ ਵਾਲਿਆਂ ਦੀ ਪੰਜਵੇਂ ਜਾਏਗਾ, ਗਲਤੀ ਹੋ ਗਈ ਸੀ ਮੈਂ ਚੌਥੇ ਕਹਿ ਦਿੱਤਾ ਸੀ, ਪੰਜਵੇਂ ਜਾਏਗਾ ਸੂਰਜ, ਚੌਥੇ ਜਾਏਗਾ ਸੂਰਜ ਸਿੰਘ ਰਾਸ਼ੀ ਵਾਲਿਆਂ ਦੇ ਲਈ ਤਾਂ ਵਧੀਆ। ਨੇਮ ਫੇਮ ਵਧਾਉਣ ਲਈ, ਮਿਹਨਤ ਕਰਨ ਲਈ, ਪਾਰਟਨਰਸ਼ਿਪ ਵਿੱਚ ਕੰਮ ਜਾਂ ਨਵਾਂ ਕੰਮਕਾਰ ਸ਼ੁਰੂ ਕਰਨ ਲਈ ਸਿਤਾਰੇ ਹੋਏ ਚੰਗੇ। ਵਿਦੇਸ਼ ਯਾਤਰਾ, ਲੰਬੀ ਯਾਤਰਾ ਲਈ ਵੀ ਸਿਤਾਰੇ ਤੁਹਾਡੇ ਚੰਗੇ ਆ, ਕੋਈ ਰੁਝੇਵੇਂ ਵਾਲੀ ਗੱਲ ਨਹੀਂ ਹੈ। ਬਸ ਕਿਸੇ ਵੀ ਤਰ੍ਹਾਂ ਦਾ ਪੇਪਰ ਵਰਕ ਦੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਇਹ ਨਹੀਂ ਕਿ ਕੋਈ ਨਹੀਂ ਇਹ ਤੇ ਇਹ ਤਾਂ ਬਣ ਹੀ ਜਾਣਾ, ਇਹ ਤੇ ਆ ਹੀ ਜਾਣਾ, ਨਾ, ਉਹਨੂੰ ਹਲਕੇ 'ਚ ਨਹੀਂ ਲੈਣਾ। ਬੜੀ ਇਮਾਨਦਾਰੀ ਨਾਲ ਹਰ ਪੇਪਰ ਵਰਕ ਤੁਸੀਂ ਤਿਆਰ ਤਿਆਰ ਕਰਨਾ। ਇਮਾਨਦਾਰੀ ਮੀਨਸ ਪੂਰੇ ਉਹਨਾਂ ਨੂੰ ਚੰਗੀ ਤਰ੍ਹਾਂ ਰੱਖਣਾ ਪੇਪਰਾਂ ਨੂੰ ਤੇ ਨਾਲ ਚਲਾਨ ਨਾ ਕੱਟਿਆ ਜਾਵੇ, ਇਹ ਵੀ ਚੀਜ਼ ਦਾ ਧਿਆਨ ਰੱਖਣਾ। ਤੇ ਥੋੜ੍ਹਾ ਪਿਤਾ ਦੀ ਸਿਹਤ ਦਾ ਵੀ ਧਿਆਨ ਰੱਖਿਓ, ਬਜ਼ੁਰਗਾਂ ਦੀ ਸਿਹਤ ਦੀ ਵਜ੍ਹਾ ਨਾਲ ਹੋਸਪਿਟਲ ਦੇ ਚੱਕਰ ਵਗੈਰਾ ਵੀ ਲੱਗ ਸਕਦੇ ਆ ਇਸ ਮਹੀਨੇ, ਕਿਉਂਕਿ ਮੰਗਲ ਦੇ ਘਰ 'ਚ ਸੂਰਜ ਆ ਰਿਹਾ, ਤਾਂ ਇਸ ਕਰਕੇ ਸਾਰਿਆਂ ਦੇ ਲਈ ਮੈਂ ਐਂਡ 'ਚ ਵੈਸੇ ਉਪਾਅ ਦੱਸੂੰਗੀ, ਪਰ ਤੁਸੀਂ ਚੱਲਦੇ ਪਾਣੀ 'ਚ ਥੋੜ੍ਹਾ ਜਿਹਾ ਗੁੜ ਜ਼ਰੂਰ ਜਲ ਪ੍ਰਵਾਹ ਕਰਨਾ। ਵਰਗੋ ਜਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਬਹੁਤ ਅੱਛਾ ਹੋਇਆ। ਇੱਕ ਤਾਂ ਬੜਾ ਤੱਤੇ ਰਹੇ ਤੁਸੀਂ ਇਸ ਮਹੀਨੇ, ਬੜਾ ਗੁੱਸਾ ਆਇਆ ਤੁਹਾਨੂੰ, ਤੇ ਹੁਣ ਥੋੜ੍ਹਾ ਗੁੱਸਾ ਤੇ ਘਟੇਗਾ, ਤਾਰੀਫਾਂ ਵੀ ਹੋਣਗੀਆਂ ਤੁਹਾਡੀਆਂ, ਕੰਮਕਾਰ ਦੀ ਸਥਿਤੀ ਅੱਛੀ ਹੋ ਜਾਏਗੀ। ਆਪਣੇ ਆਪ ਵਿੱਚ ਥੋੜ੍ਹਾ ਜਿਹਾ ਚੇਂਜ ਕਰਨ ਦੇ ਲਈ ਤੁਸੀਂ ਜੋ ਕੋਸ਼ਿਸ਼ਾਂ ਕੀਤੀਆਂ ਉਹ ਹੁਣ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਬੜਾ ਤੁਸੀਂ ਚਾਹੁੰਦੇ ਹੋ ਕਿ ਮੈਂ ਆਹ ਚੀਜ਼ ਨਾ ਕਰਾਂ, ਤਾਂ ਬਸ ਹੁਣ ਤੁਸੀਂ ਉਸ ਅਸੂਲ ਤੇ ਰੂਲ ਨੂੰ ਮੰਨਣ ਲਈ ਬਿਲਕੁਲ ਹੀ ਤੁਹਾਡੀ ਹਿੰਮਤ ਵੱਧ ਜਾਏਗੀ। ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਚਿੱਟੀਆਂ ਕਲੀਆਂ ਕਦੇ ਕਦੇ ਰਾਧਾ ਕ੍ਰਿਸ਼ਨ ਦੇ ਜਾਂ ਧਾਰਮਿਕ ਸਥਾਨ ਤੇ ਰੱਖਦੇ ਹੋ, ਕਿਉਂਕਿ ਸ਼ੁੱਕਰ ਵੀ ਤਾਂ ਸ਼ੁਭ ਕਰਨਾ ਹੈ, ਤੁਹਾਡੇ ਧਨ ਦਾ ਮਾਲਕ ਹੈ, ਤੁਹਾਡੀ ਕਿਸਮਤ ਦਾ ਮਾਲਕ ਹੈ। ਸਕਾਰਪੀਓ, ਲਿਬਰਾ, ਤੁਲਾ ਰਾਸ਼ੀ। ਹੁਣ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਲਗਨ 'ਚ ਰਹਿ ਜਾਏਗਾ ਇਕੱਲਾ, ਇਹ ਸਭ ਤੋਂ ਵਧੀਆ। ਹੁਣ ਸੂਰਜ ਆਏਗਾ ਦੂਸਰੇ ਸਥਾਨ ਵਿੱਚ, ਤੁਹਾਡੀ ਇਨਕਮ ਦਾ ਮਾਲਕ ਧਨ ਸਥਾਨ 'ਚ ਜਾਏਗਾ। ਇਨਕਮ ਧਨ ਲਈ ਚੰਗਾ, ਪਰ ਇਹ ਸੇਵਿੰਗ ਲਈ ਕੋਈ ਚੰਗਾ ਨਹੀਂ ਹੈ, ਜ਼ਿਆਦਾ ਸੇਵਿੰਗ ਨਹੀਂ ਹੋਣ ਵਾਲੀ। ਪਰ ਬਾਣੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਲਈ, ਦੁਕਾਨਦਾਰੀ ਕਰਨ ਵਾਲਿਆਂ ਲਈ ਸਿਤਾਰੇ ਬੜੇ ਸ਼ੁਭ ਨੇ। ਕੰਮਕਾਰ ਦੀ ਸਥਿਤੀ ਅੱਛੀ ਹੁੰਦੀ ਜਾਏਗੀ, ਤੁਹਾਡੀ ਸਲਾਹ ਲਈ ਜਾਏਗੀ ਹਰ ਕੰਮ ਦੇ ਲਈ ਤੇ ਮੰਨੀ ਵੀ ਜਾਏਗੀ, ਤੇ ਕੰਮਕਾਰ ਦੀ ਸਥਿਤੀ ਨੂੰ ਠੀਕ ਕਰਨ ਲਈ ਜੋ ਵੀ ਤੁਸੀਂ ਯਤਨ ਕਰੋਗੇ ਉਹ ਇਸ ਮਹੀਨੇ ਤੁਹਾਡੇ ਪੂਰੇ ਹੋ ਜਾਣੇ ਆ। ਬਸ ਦੋ ਚਾਰ ਬਦਾਮ ਤੇ ਇੱਕ ਨਾਰੀਅਲ ਮੰਦਰ ਰੱਖ ਦੇਣਾ ਤੇ ਕਿਸੇ ਦੀ ਜ਼ਮਾਨਤ ਖਮਾਨਤ 'ਚ ਨਹੀਂ ਪੈਣਾ, ਨਹੀਂ ਤਾਂ ਐਵੇਂ ਹੀ ਆਂਢ ਗੁਆਂਢ 'ਚ ਜਾਂ ਕਿਸੇ ਨਾਲ ਉਲਝੇਵਾਂ ਵੱਧ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਹੁਣ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੇਖੋ, ਕਰਮ ਦਾ ਮਾਲਕ ਦਸਵੇਂ ਸਥਾਨ 'ਚ ਆਇਆ, ਪੂਰੇ ਡਿਸਪਲਿਨ ਨਾਲ ਚੱਲਣ ਲਈ ਤੁਸੀਂ ਜੋ ਵੀ ਕੋਸ਼ਿਸ਼ ਕੀਤੀ ਉਹ ਹੁਣ ਪੂਰੀ ਹੋ ਜਾਣੀ ਹੈ ਤੁਹਾਡੀ। ਸੂਰਜ, ਬੁੱਧ ਤੇ ਮੰਗਲ ਲਗਨ 'ਚ ਕੌਨਫੀਡੈਂਸ ਨੂੰ ਤੇ ਵਧਾਉਣਗੇ, ਪਾਵਰ ਵੀ ਅੱਛੀ, ਤੇ ਜੋ ਬੁੱਧ ਨੂੰ ਲੈ ਕੇ ਦਿਮਾਗ ਦੇ ਵਿੱਚ ਉਲਝੇਵੇਂ ਵਧੇ ਸੀ ਨਾ ਤੁਹਾਡੇ, ਉਹ ਬਿਲਕੁਲ ਠੀਕ ਹੋ ਜਾਣੇ ਆ। ਕੰਮ ਕਾਰ ਬਿਲਕੁਲ ਅੱਛਾ ਚੱਲੇਗਾ, ਸਥਿਤੀ ਅੱਛੀ ਰਹੇਗੀ। ਰਾਜਨੀਤੀ ਵਿੱਚ ਨੇਮ ਫੇਮ ਚਮਕਾਉਣ ਦੇ ਲਈ ਇਹ ਮਹੀਨਾ ਤੁਹਾਡੇ ਲਈ ਬਹੁਤ ਅੱਛਾ ਹੈ। ਅਫਸਰਾਂ ਦਾ ਰੁਖ ਵੀ ਤੁਹਾਡੇ ਪ੍ਰਤੀ ਤਕਰੀਬਨ ਠੀਕ ਹੀ ਰਹੇਗਾ, ਕੋਈ ਉਲਝੇਵੇਂ ਵਾਲੀ ਗੱਲਬਾਤ ਮੈਨੂੰ ਲੱਗੀ ਕੋਈ ਨਹੀਂ। ਬਸ ਦੋ ਚੀਜ਼ਾਂ ਦਾ ਧਿਆਨ ਰੱਖਣਾ, ਇੱਕ ਤਾਂ ਦੇਖੋ ਤੁਸੀਂ ਸੱਚਾਈ ਪਸੰਦ ਹੋ, ਠੀਕ ਹੈ, ਪਰ ਨਾਲ ਸਾਹਮਣੇ ਵਾਲੇ ਦੀ ਗੱਲ ਵੀ ਸੁਣ ਲੈਣੀ, ਇਹ ਨਹੀਂ ਕਿ ਵਿੱਚੋਂ ਹੀ ਕੱਟ ਦੋ ਕਿ ਅਸੀਂ ਸਮਝਦਾਰ ਹਾਂ ਕਿ ਸਾਹਮਣੇ ਵਾਲੇ ਨੂੰ ਕੁਛ ਨਹੀਂ ਆਉਂਦਾ, ਇਹ ਬਿਲਕੁਲ ਆਪਣੇ ਦਿਮਾਗ 'ਚ ਨਹੀਂ ਰੱਖਣਾ। ਦੂਜੀ ਗੱਲ, ਕਾਲਾ ਨੀਲਾ ਰੰਗ ਤੁਸੀਂ ਬਿਲਕੁਲ ਵੀ ਨਹੀਂ ਪਾਉਣਾ ਇਸ ਮਹੀਨੇ, ਨਹੀਂ ਤੁਹਾਨੂੰ ਤੇ ਵ੍ਰਿਸ਼ਚਿਕ ਲਗਨ ਵਾਲਿਆਂ ਨੂੰ ਕਦੇ ਵੀ ਨਹੀਂ ਪਾਉਣਾ ਚਾਹੀਦਾ। ਤੀਜੀ ਗੱਲ ਇਹ ਆ ਜੋ ਜ਼ਿਆਦਾ ਜ਼ਰੂਰੀ ਹੈ ਕਿ ਗੱਲ ਗੱਲ ਤੇ ਕਿਸੇ ਦੀ ਗੱਲ ਕੱਟਣੀ ਨਹੀਂ, ਠੀਕ, ਇਹ ਧਿਆਨ ਰੱਖਿਓ। ਤੇ ਬਾਕੀ ਪੜ੍ਹਾਈ ਲਈ, ਬਿਜ਼ਨਸ ਲਈ, ਵਪਾਰ ਲਈ, ਰਾਜਨੀਤੀ ਲਈ, ਖਾਸ ਤੌਰ ਤੇ ਸਰਕਾਰੀ ਨੌਕਰੀ ਲਈ ਇਹ ਮਹੀਨਾ ਬਹੁਤ ਅੱਛਾ। ਸੈਜੀਟੇਰੀ, ਹਾਂ, ਉਦੋਂ ਤੱਕ ਜਦੋਂ ਤੱਕ ਬੁੱਧ ਲਗਨ 'ਚ ਚੱਲ ਰਿਹਾ। ਜਦੋਂ ਬੁੱਧ ਬਾਰ੍ਹਵੇਂ ਜਾਏਗਾ ਤਾਂ ਉਦੋਂ ਥੋੜ੍ਹੇ ਜਿਹੇ ਆਪਾਂ ਤੁਹਾਨੂੰ ਉਪਾਅ ਦੱਸਾਂਗੇ, ਉਦੋਂ ਕਰਿਓ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਸਿਤਾਰੇ ਹੋ ਗਏ ਤਕਰੀਬਨ ਮਿਲੇ ਜੁਲੇ ਜਿਹੇ ਪ੍ਰਭਾਵ ਵਾਲੇ। ਇਹ ਨਹੀਂ ਕਹਿ ਸਕਦੇ ਆਪਾਂ ਮਹੀਨਾ ਬਹੁਤ ਅੱਛਾ ਤੇ ਇਹ ਨਹੀਂ ਕਹਿ ਸਕਦੇ ਬਹੁਤਾ ਹੀ ਖਰਾਬ। ਖਰਾਬ ਤੇ ਕਦੀ ਕੋਈ ਚੀਜ਼ ਹੁੰਦੀ ਨਹੀਂ ਹੈ, ਅਸੀਂ ਕਰ ਦਿੰਦੇ ਹਾਂ। ਤਾਂ ਤੁਸੀਂ ਕੀ ਕਰਨਾ, ਧਨੂ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ ਇਸ ਚੀਜ਼ ਦਾ ਕਿ ਸੂਰਜ ਤੁਹਾਡੇ ਬਾਰ੍ਹਵੇਂ ਸਥਾਨ ਵਿੱਚ ਜਾ ਰਿਹਾ, ਤੁਹਾਡੇ ਕਿਸਮਤ ਦਾ ਮਾਲਕ ਹੈ, ਤੇ ਆਪਣੀ ਕਿਸਮਤ ਨੂੰ ਕੋਸਣਾ ਕੋਈ ਨਹੀਂ। ਵਕਤ ਖਰਾਬ ਹੈ ਬਈ, ਕਿਸਮਤ ਖਰਾਬ ਥੋੜ੍ਹੀ ਹੁੰਦੀ ਹੈ। ਕਿਸਮਤ ਕਿਸੇ ਦੀ ਖਰਾਬ ਨਹੀਂ ਹੁੰਦੀ, ਬਸ ਰਸਤਾ ਗਲਤ ਚੁਣਿਆ ਹੁੰਦਾ ਸੀ, ਉਹ ਰਸਤਾ ਤੁਸੀਂ ਸਹੀ ਚੁਣ ਲੈਣਾ ਇਹ ਸੋਚ ਕੇ ਕਿ ਕੋਈ ਨਹੀਂ ਜੀ, ਇਹ ਮਹੀਨਾ ਇੱਦਾਂ ਹੀ ਲੰਘਦਾ, ਖੱਜਲ ਖੁਆਰੀ ਵਾਲਾ, ਦਿਮਾਗੀ ਟੈਨਸ਼ਨ ਵਾਲਾ, ਵਪਾਰ ਕੰਮਕਾਰ ਵਿੱਚ ਘਾਟੇ ਵਾਲਾ, ਪੁਲਿਸ ਚੱਕਰ ਦੇ ਪੈਣ ਵਾਲਾ। ਤਾਂ ਕੀ ਹੈ, ਅਸੀਂ ਕੁਛ ਕੰਮ ਕੀਤਾ ਹੈ ਚਾਹੇ ਨਹੀਂ ਕੀਤਾ, ਇਹ ਮਾਇਨੇ ਨਹੀਂ ਰੱਖਦਾ, ਵਕਤ ਮਾਇਨੇ ਰੱਖਦਾ। ਤਾਂ ਵਕਤ ਨੂੰ ਸੰਭਾਲਣ ਲਈ ਕੀ ਕਰਨਾ? ਇੱਕ ਤਾਂ ਰਸੋਈ 'ਚ ਬੈਠ ਕੇ ਖਾਣਾ ਖਾਣਾ, ਦੂਜਾ ਪਤਾਸੇ ਦਾ ਸੇਵਨ ਕਰਦੇ ਰਹਿਣਾ, ਤੀਜਾ ਕਦੇ-ਕਦੇ ਪਤਾਸੇ ਧਾਰਮਿਕ ਸਥਾਨ 'ਤੇ ਰੱਖਦੇ ਰਹਿਣਾ, ਤਾਂ ਸਮਝੋ ਇਹ ਮਹੀਨਾ ਆਰਾਮ ਨਾਲ ਸੌਖਾ ਲੰਘ ਜਾਏਗਾ। ਕੈਪਰੀਕੋਨ ਮਕਰ ਰਾਸ਼ੀ ਦੇ ਲਈ ਜੋ ਸਿਤਾਰਿਆਂ ਦੀ ਗੱਲ ਕਰੀਏ ਤਾਂ ਸੂਰਜ ਦਸਵੇਂ ਸਥਾਨ 'ਚ ਸੀ ਤੇ ਹੁਣ ਗਿਆਰ੍ਹਵੇਂ ਸਥਾਨ 'ਚ ਚਲਾ ਜਾਏਗਾ। ਅਸ਼ਟਮੇਸ਼ ਹੈ ਤੁਹਾਡਾ, ਕੋਈ ਸਰਕਾਰੀ ਉਲਝੇਵਾਂ ਖੜਾ ਹੋ ਸਕਦਾ, ਇਸ ਕਰਕੇ ਕੋਈ ਨਵੀਂ ਚੀਜ਼ ਨੂੰ ਹੱਥ ਪਾਉਣਾ ਕੋਈ ਨਹੀਂ, ਠੀਕ? ਜਿੱਦਾਂ ਚੱਲ ਰਿਹਾ ਆਰਾਮ ਨਾਲ ਚੱਲਣ ਦਿਓ। ਤਾਂਬੇ ਦਾ ਪੈਸਾ ਆਪਣੀ ਜੇਬ 'ਚ ਜ਼ਰੂਰ ਰੱਖਣਾ ਤੁਸੀਂ, ਤੇ ਨਾਲ ਵਾਈਟ ਕਲਰ ਦਾ ਰੁਮਾਲ, ਖੂਬ ਸਾਰਾ ਪਰਫਿਊਮ ਲਾ ਕੇ ਉਹਨੂੰ ਆਪਣੇ ਕੋਲ ਰੱਖੋ ਤੇ ਹਲਕਾ ਮਿਊਜ਼ਿਕ ਸੁਣਦੇ ਰਹੋ, ਤਾਂ ਕਿ ਬੁੱਧ ਦਾ ਪ੍ਰਭਾਵ ਸ਼ੁੱਕਰ ਦੀ ਵਜ੍ਹਾ ਨਾਲ ਤੁਹਾਡੇ ਤੇ ਸਹੀ ਪਵੇ। ਦਹੀਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਣ ਤੇ ਦੂਜੇ ਬੈਠਾ ਰਾਹੂ ਸ਼ਾਂਤ ਰਹੇਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਇਹ ਦੇਸੀ ਮਹੀਨਾ ਸੰਗਰਾਂਦ ਦਾ ਦਿਨ ਤੇ ਕਿੱਦਾਂ ਦਾ ਜਾਏਗਾ ਇਹ ਮੱਘਰ ਦਾ ਮਹੀਨਾ, ਹੈ ਨਾ? ਰਾਹੂ ਲਗਨ 'ਚ ਤੇ ਨਾਲ ਸੂਰਜ ਆਏਗਾ ਤੁਹਾਡੇ ਦਸਵੇਂ ਸਥਾਨ 'ਚ। ਦਸਵਾਂ ਖਾਨਾ ਕਰਮ ਦਾ ਹੈ। ਕਰਮ ਚੰਗੇ ਕਰੋ ਤਾਂ ਫਲ ਚੰਗੇ ਮਿਲਦੇ ਹੈ। ਚੰਗੇ ਮਤਲਬ ਜੋ ਤੁਹਾਡੇ ਮਨ ਤੇ ਦਿਮਾਗ ਨੂੰ ਚੰਗਾ ਲੱਗਦਾ ਉਹ ਬਿਲਕੁਲ ਚੰਗਾ ਹੈ, ਠੀਕ? ਤੇ ਉਹ ਤੁਸੀਂ ਚੰਗਾ ਹੀ ਕਰੋਗੇ, ਕਿਉਂਕਿ ਮਨ ਤੇ ਦਿਮਾਗ ਕਦੇ ਤੁਹਾਨੂੰ ਉਦੋਂ ਤੱਕ ਗਲਤ ਸਲਾਹ ਨਹੀਂ ਦਿੰਦੇ ਜਦੋਂ ਤੱਕ ਅਸੀਂ ਉਸਨੂੰ ਆਪਣੇ ਆਪ 'ਤੇ ਜਾਂ ਉਹ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਆਪਣੇ ਆਪ 'ਤੇ ਹਾਵੀ ਨਹੀਂ ਹੋਣ ਦਿੰਦੇ, ਠੀਕ? ਤਾਂ ਸ਼ਨੀ ਤੇ ਚੰਦਰ ਦੀ ਸ਼ੁਭਤਾ ਦੇ ਲਈ ਤੁਸੀਂ ਕੀ ਕਰਨਾ ਹੈ ਜੀ? ਇੱਕ ਤਾਂ ਤੁਸੀਂ ਰਾਹੂ ਨੂੰ ਸ਼ਾਂਤ ਕਰਨ ਲਈ ਕਦੇ-ਕਦੇ ਨਾਰੀਅਲ ਜਲ ਪ੍ਰਵਾਹ ਕਰਨਾ, ਧੁੱਪ 'ਚ ਸਿਰ ਢੱਕ ਕੇ ਰੱਖਣਾ, ਚੱਲਦੇ ਪਾਣੀ ਵਿੱਚ ਤਾਂਬੇ ਦੇ ਪੈਸੇ ਤੇ ਪੀਲੀ ਦਾਲ ਜਲ ਪ੍ਰਵਾਹ ਕਰਨ ਤੇ ਚੌਥੇ ਬ੍ਰਹਿਸਪਤ ਚਲਾ ਜਾਏਗਾ ਜੋ ਸ਼ੁਭ ਫਲ ਦੇਵੇਗਾ। ਤੇ ਸ਼ਨੀ ਦੀ ਸ਼ੁਭਤਾ ਲਈ ਤੁਹਾਨੂੰ ਪਤਾ ਹੀ ਹੈ, ਤੁਸੀਂ ਮੱਥੇ ਤੇ ਦੁੱਧ ਲਾਉਂਦੇ ਰਹਿਣਾ ਤੇ ਬੱਚਿਆਂ ਨੂੰ ਕੁਛ ਨਾ ਕੁਛ ਖਾਣ ਨੂੰ ਦਿੰਦੇ ਰਹਿਣਾ, ਟੌਫੀਆਂ ਹੀ ਦੋ ਚਾਹੇ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਇਹ ਮਹੀਨਾ ਸਭ ਤੋਂ ਵਧੀਆ। ਕਿਉਂ? ਕਿਉਂਕਿ ਸੂਰਜ ਤੁਹਾਡੇ ਅੱਠਵੇਂ ਸਥਾਨ ਚੋਂ ਨਿਕਲ ਕੇ ਜਾਏਗਾ ਨੌਵੇਂ ਸਥਾਨ ਵਿੱਚ, ਸਾਹ ਆ ਜਾਏਗਾ ਦੁਪਹਿਰ ਤੋਂ ਬਾਅਦ, ਠੀਕ? ਤੇ ਨਾਲ ਸ਼ਨੀ ਪਹਿਲਾਂ ਤੋਂ ਹੀ ਲਗਨ 'ਚ ਚੱਲ ਰਿਹਾ, ਪਰ ਬ੍ਰਹਿਸਪਤ ਉੱਚ ਦਾ ਹੋਇਆ ਹੋਇਆ ਜੋ ਤੁਹਾਡੀ ਸੋਚ ਨੂੰ ਕਾਫੀ ਜ਼ਿਆਦਾ ਅੱਛਾ ਕਰ ਰਿਹਾ, ਅੱਛੇ ਲੋਕਾਂ ਨਾਲ ਸੰਬੰਧਾਂ 'ਚ ਸੁਧਾਰ ਵੀ ਹੋ ਰਿਹਾ। ਸਰਕਾਰੀ ਨੌਕਰੀ ਦੇ ਲਈ ਕਿਸੇ ਦੀ ਲੱਤ ਬਾਂਹ ਫੜਨੀ ਸੀ, ਕਿਸੇ ਨਾਲ ਗੱਲ ਕਰਨੀ, ਸਿਤਾਰੇ ਤੁਹਾਡੇ ਸ਼ੁਭ ਹੋ ਗਏ, ਤਾਂ ਤੁਸੀਂ ਹੁਣ ਇਹ ਕੰਮ ਕਰ ਸਕਦੇ ਹੋ। ਕੋਈ ਐਪਲੀਕੇਸ਼ਨ ਵਗੈਰਾ ਲਗਾਉਣੀ ਸੀ ਉਹਦੇ ਲਈ ਵੀ। ਲੰਬੀ ਯਾਤਰਾ ਲਈ ਸਿਤਾਰੇ ਬਿਲਕੁਲ ਚੰਗੇ ਹੋ ਗਏ। ਆਪਣਾ ਕੰਮ ਕਰਨ ਲਈ ਤੇ ਨਾਲ ਕਿਸੇ ਦੇ ਸਾਥ ਲਈ ਹੁਣ ਸਮਾਂ ਬਿਲਕੁਲ ਬਿਹਤਰ ਹੈ। ਤੁਹਾਨੂੰ ਸਾਥ ਵੀ ਮਿਲੇਗਾ, ਕੰਮਕਾਰ ਵੀ ਅੱਛਾ ਚੱਲੇਗਾ, ਐਨਰਜੀ ਵੀ ਅੱਛੀ ਹੋ ਜਾਏਗੀ। ਬਸ ਸੂਰਜ ਨੂੰ ਸ਼ੁਭ ਕਰਨ ਦੇ ਲਈ ਬਹੁਤ ਹੀ ਜ਼ਰੂਰੀ ਉਪਾਅ ਆ, ਸੈਰ ਕਰਨੀ ਹੈ ਤੇ ਪੰਛੀਆਂ ਨੂੰ ਸਤਨਾਜਾ ਪਾਉਂਦੇ ਰਹਿਣਾ, ਬਾਹਰ ਕਿਤੇ ਘਰ ਦੀ ਛੱਤ ਤੇ ਨਹੀਂ ਪਾਉਣਾ, ਤੇ ਨਾਲ ਹੀ ਤੁਸੀਂ ਪਿੱਤਲ ਦੇ ਗਲਾਸ 'ਚ ਪਾਣੀ ਪੀਂਦੇ ਰਹੋ, ਤਾਂ ਸਮਝੋ ਸਿਤਾਰੇ ਤੁਹਾਡੇ ਹੋਏ ਚੰਗੇ ਤੇ ਮਹੀਨਾ ਲੰਘੇਗਾ ਠੀਕ ਠਾਕ। ਓਕੇ, ਇਹ ਸੀ ਸੂਰਜ ਦਾ ਰਾਸ਼ੀ ਪਰਿਵਰਤਨ, ਮੱਘਰ ਦਾ ਮਹੀਨਾ ਕਿੱਦਾਂ ਜਾਏਗਾ ਬਾਰਾਂ ਰਾਸ਼ੀਆਂ ਲਈ, ਇਸ ਤੇ ਆਪਾਂ ਚਰਚਾ ਕੀਤੀ। ਹੁਣ ਸੁਣੋ ਸਾਰੇ ਰਾਸ਼ੀਆਂ ਵਾਲੇ ਕੀ ਉਪਾਅ ਕਰ ਸਕਦੇ। ਮੰਗਲ ਦੇ ਘਰ 'ਚ ਸੂਰਜ ਗਿਆ ਨਾ, ਗਰਮੀ ਗਰਮੀ ਅੱਗ, ਉਹ ਵੀ ਅੱਗ ਤੇ ਇਹ ਵੀ ਅੱਗ। ਇਸ ਕਰਕੇ ਇੱਕ ਤਾਂ ਵਾਹਨ ਬਹੁਤ ਧਿਆਨ ਨਾਲ ਚਲਾਇਓ, ਠੀਕ, ਤੇ ਦੂਸਰਾ ਕਦੇ ਕਦੇ ਗਾਂ ਨੂੰ ਗੁੜ ਖਿਲਾਉਂਦੇ ਰਹੋ, ਤੇ ਤੀਜਾ ਅਗਰ ਸਿਹਤ ਸੰਬੰਧੀ ਕੋਈ ਵੀ ਪਰੇਸ਼ਾਨੀ ਹੋਵੇ, ਪੇਟ 'ਚ ਗਰਮੀ ਹੋਵੇ ਜਾਂ ਕਿਸੇ ਤਰ੍ਹਾਂ ਨਾਲ ਤੁਹਾਨੂੰ ਲੱਗੇ ਕਿ ਸਿਹਤ ਖਰਾਬ ਹੋ ਰਹੀ ਹੈ, ਤਾਂ ਤੁਸੀਂ ਕੱਦੂ ਲੈ ਕੇ ਲੰਗਰ 'ਚ ਦਿੰਦੇ ਰਹੋ, ਕਿਉਂਕਿ ਬੁੱਧ ਹਸਤ ਚੱਲਦਾ ਪਿਆ ਤੇ ਨਾੜਾਂ ਦੀ ਪ੍ਰੋਬਲਮ ਇਹਨੇ ਦੇਣੀ ਦੇਣੀ ਹੈ, ਤਾਂ ਇਹ ਤੁਸੀਂ ਦਿੰਦੇ ਰਹੋ, ਠੀਕ। ਸਮਾਂ ਇਜਾਜ਼ਤ ਦਾ ਜੀ, ਆਪ ਸਭ ਦਾ ਇਹ ਮਹੀਨਾ ਬਹੁਤ ਹੀ ਸ਼ੁਭ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।